ਦਿਖਾਉਂਦਾ ਸੀ, ਇਹ ਸਾਰੀ ਵੈਲੀ ਆ ਜੀ ਜਾਮਣ ਤੇ ਉਹਦੀ। ਇਹ ਤਿੰਨ ਕਿਸਮ ਦੀ ਜਾਮਣ ਲਾਈ ਹੋਈ ਆ ਜੀ ਮੇਰੀ।
ਅੱਛਾ ਜੀ।
ਇੱਕ ਤਾਂ ਸੀਡਲੈਸ ਜਾਮਣ ਆ ਜੀ, ਇੱਕ ਦੇਸੀ ਜਾਮਣ ਆ ਜੀ, ਇੱਕ ਵਾਈਟ ਜਾਮਣ ਆ।
ਅੱਛਾ। ਅੱਛਾ, ਇੱਕ ਸੀਡਲੈਸ ਜਾਮਣ, ਇੱਕ ਦੇਸੀ, ਉਹ ਸੀਡਲੈਸ ਜਾਮਣ ਹੈ ਜੀ।
ਹਾਂਜੀ, ਉਹ ਸਾਹਮਣੇ ਜਿਹੜੇ ਦੋ ਪਲਾਂਟ ਖੜੇ ਨੇ ਸੀਡਲੈਸ ਦੇ ਨੇ ਜੀ। ਹਾਂਜੀ, ਤੇ ਇੱਧਰ ਦੇਸੀ ਖੜੀ ਆ ਜੀ।
ਅੱਛਾ। ਅੱਛਾ ਜੀ।
ਉਹਦੇ ਮੂਹਰੇ ਦੋ ਛੋਟੇ ਨੇ, ਹਲੇ ਵੱਡੇ ਨਹੀਂ ਹੋਏ ਹੈਗੇ ਜੀ। ਉਹ ਹੈਗੇ ਆ ਉਹਦੇ ਆਪਣੇ ਵਾਈਟ।
ਹੂੰ। ਵਾਈਟ ਜਾਮਣ।
ਤੇ ਇਹ ਸਾਰੇ ਅੰਬਾਂ ਦੀਆਂ ਵੈਰਾਈਟੀਆਂ ਜੀ।
ਅੱਛਾ ਜੀ।
ਇਹ ਉਹ ਜਿਹੜਾ ਸਾਹਮਣੇ ਅੰਬ ਖੜਾ ਜੀ, ਇਹ ਆਪਣਾ
ਹਾਂਜੀ।
ਕੇਜੀ
ਹਾਂਜੀ,
ਮੀਆਂ ਦਾਸੀ, ਮੀਆਂ ਦਾਸੀ, ਮੀਆਂ ਦਾਸੀ।
ਮੀਆਂ।
ਮੀਆਂ ਦਾਸੀ ਅੰਬ ਦੁਨੀਆ ਦਾ ਸਭ ਤੋਂ ਮਹਿੰਗਾ ਅੰਬ ਜੀ।
ਹਾਂਜੀ,
ਔਰ ਉਹਦਾ
ਕਿਆ?
ਮੇਰੇ ਕੋਲ,
ਪ੍ਰਾਈਸ 1 kg ਲੱਖਾਂ ਦੇ ਵਿੱਚ ਪ੍ਰਾਈਸ ਹੈ।
ਹਾਂਜੀ, ਇਹ ਮੇਰੇ ਕੋਲ ਦੋ ਪਲਾਂਟ ਨੇ ਜੀ ਇਹਦੇ।
ਅੱਛਾ, ਇੱਥੇ ਦੋ ਪਲਾਂਟ ਹੈਗੇ ਜੀ।
ਹਾਂਜੀ, ਦੋ ਮੈਂ ਨੀਚੇ ਲਾਏ ਹੋਏ ਨੇ, ਉਹ ਕਪੂਰੀ ਆ, ਉਹ ਵੀ ਬਹੁਤ ਮਹਿੰਗਾ ਅੰਬ ਆ
ਹੂੰ। ਅੱਛਾ, ਜਿਵੇਂ ਬਾਹਰ ਦੇ ਪਲਾਂਟਸ ਹੈ ਇਸ farm ਹਾਊਸ 'ਚ ਤੁਸੀਂ ਲਗਾਉਂਦੇ ਹੋ, ਦਿੱਕਤ ਵੀ ਆਉਂਦੀ ਕੋਈ ਲਾਉਣ 'ਚ ਵੀ, ਮਤਲਬ ਕਿਉਂਕਿ ਵੈਦਰ, ਕਲਾਈਮੇਟ, ਸਾਰੀਆਂ ਚੀਜ਼ਾਂ?
ਜੀ। ਨਹੀਂ ਆਉਂਦੀ ਆ, ਦਿੱਕਤ ਆਉਂਦੀ ਆ, ਲੇਕਿਨ ਸਾਨੂੰ ਹੁਣ ਥੋੜ੍ਹਾ ਜਿਹਾ ਤਜਰਬਾ ਹੋ ਗਿਆ ਵੀ ਪਲਾਂਟ ਕਦੋਂ ਲਾਉਣਾ, ਕਿਵੇਂ ਲਾਉਣਾ, ਕੀ ਕਰਨਾ ਹੈਗਾ।
ਹੂੰ।
ਬੇਸਿਕਲੀ ਇੱਥੇ ਠੰਡ ਜ਼ਿਆਦਾ ਪੈਂਦੀ ਹੈ ਜੀ।
ਜੀ।
ਇਹ ਠੰਡ ਦੇ ਵਿੱਚ ਖਾਸ ਕਰਕੇ ਜਦੋਂ ਕੋਰਾ ਪੈ ਜਾਂਦਾ ਨਾ ਜੀ, ਕੋਰੇ ਦੇ ਵਿੱਚ ਪਲਾਂਟਸ ਦੀ ਬਹੁਤ ਡੈਮੇਜ ਹੋ ਜਾਂਦਾ ਹੈਗਾ, ਖਾਸ ਕਰਕੇ ਅੰਬ ਦਾ।
ਹੂੰ। ਹੂੰ। ਜੀ।
ਉਹ ਫਿਰ 2 ਕੁ ਸਾਲ ਸਾਨੂੰ ਕੋਰੇ ਤੋਂ ਢੱਕਣੇ ਪੈਂਦੇ ਆ ਜੀ।
ਹੂੰ।
ਜਦੋਂ ਤੁਸੀਂ ਨਾ ਮਲਟੀ ਕਿਸਮ ਦੇ ਪਲਾਂਟਸ ਲਾਉਂਦੇ ਨੇ, ਫਿਰ ਇੱਕ ਇਹਨਾਂ ਦੀ ਵੀ ਸਾਇੰਸ ਆ ਜੀ, ਇਹ
ਹੂੰ।
ਇੱਕ ਦੂਸਰੇ ਨੂੰ ਸਪੋਰਟ ਕਰਦੇ ਆ।
ਇੱਕ ਦੂਜੇ ਨੂੰ ਇਹ ਸਪੋਰਟ ਕਰਦੇ ਨੇ ਜੀ।
ਸਪੋਰਟ ਕਰਦੇ ਜੀ।
ਹਾਂਜੀ, ਮਤਲਬ ਦੇ ਈਵਨ I think ਮੈਂ ਤਾਂ ਰਹਿਣਾ, ਮੈਨੂੰ ਤਾਂ ਲੱਗਦਾ ਵੀ ਗੱਲਾਂ ਵੀ ਕਰਦੇ ਨੇ ਜੀ।
ਹੂੰ। ਗੱਲਾਂ ਕਰਦੇ ਨੇ, ਇਹਨਾਂ
ਐਗਜ਼ੈਕਟਲੀ।
ਹਾਂ, ਹਾਂਜੀ
ਨਾਲ ਕਰਦੇ ਨੇ ਜੀ ਗੱਲਾਂ।
ਇਹ ਮੈਂ
ਹਾਂਜੀ,
ਵਾਹ ਜੀ ਵਾਹ।
ਮਤਲਬ ਮੈਂ ਅਬਜ਼ਰਵ ਕਰਦੀ ਹਾਂ ਕਿ ਪਲਾਂਟਸ ਤੁਹਾਨੂੰ ਫੀਲ ਕਰਦੇ ਆ।
ਹਾਂ, ਫੀਲ ਕਰਦੇ ਆ ਜੀ।
ਹਾਂ
ਮੈਂ ਨਾ ਤੁਹਾਨੂੰ ਮੈਂ ਆਪਣੀ ਸਟੋਰੀ ਦੱਸਦਾ, ਮੈਂ ਕੈਨੇਡਾ ਚਲਿਆ ਗਿਆ ਜੀ।
ਜੀ।
ਕੈਨੇਡਾ ਤੋਂ ਮੈਂ 2 ਮਹੀਨੇ ਬਾਅਦ ਵਾਪਸ ਆਇਆ, ਜਦੋਂ ਮੈਂ ਪਹਿਲੇ ਪਹਿਲੇ ਦਿਨ ਸਾਰੇ ਪਲਾਂਟ ਦੇਖ ਕੇ ਮੈਨੂੰ ਐਂ ਲੱਗਿਆ ਕਿ ਮੇਰੇ ਨਾਲ ਬਹੁਤ ਨਾਰਾਜ਼ ਹੁੰਦੇ ਨੇ।
ਅੱਛਾ।
2 ਕੁ ਦਿਨ ਮੈਂ ਘੁੰਮਿਆ, ਫਿਰ ਮੈਂ ਇਹਨਾਂ ਨਾਲ ਗੱਲਬਾਤ ਕੀਤੀ। ਤੀਏ ਦਿਨ ਮੈਨੂੰ ਐਂ ਲੱਗਿਆ ਮੇਰਾ farm ਹਾਊਸ ਬਹੁਤ ਵਧੀਆ।
ਹੂੰ।
ਉਹੀ ਚੀਜ਼ ਸੀਗੀ, ਕੁਛ 2 ਦਿਨਾਂ 'ਚ ਕੁਛ ਨਹੀਂ ਚੇਂਜ ਹੋਇਆ ਹੈਗਾ।
ਹੂੰ।
ਮੈਨੂੰ ਮਤਲਬ ਇਹਨਾਂ ਨੇ ਮੈਨੂੰ ਐਕਸੈਪਟ ਕਰ ਲਿਆ, ਜਾਂ ਤਾਂ ਮੈਨੂੰ ਕਹਿੰਦੇ ਹੁਣ ਕਿ ਤੂੰ ਗਿਆ ਕਿੱਥੇ ਸੀਗਾ।
ਹੂੰ।
ਮੈਂ ਤਾਂ ਹੁਣ ਛੱਡ ਕੇ ਈਵਨ ਜੇ ਮੈਂ ਚੰਡੀਗੜ੍ਹ ਵੀ ਚਲਿਆ ਜਾਂਦਾ ਤਾਂ ਵੀ ਮੈਨੂੰ ਐਂ ਲੱਗਦਾ ਵੀ ਮੇਰੇ ਪਤਾ ਨਹੀਂ ਪਿੱਛੇ ਕੀ ਹੋ ਗਿਆ ਹੁਣ।
ਮੈਮ, ਇੱਕ ਨਾ ਕਹਿੰਦੇ ਨੇ ਕਿ ਸਮੁੰਦਰ ਦਾ ਦੇਵਤਾ, ਹਾਂਜੀ, ਆਕਾਸ਼ ਦਾ ਦੇਵਤਾ, ਤੇ ਸਾਡੇ ਇਲਾਕੇ ਦੇ ਵਿੱਚ ਜੰਗਲ ਦੇ ਦੇਵਤਾ ਖਹਿਰਾ ਸਾਹਿਬ।
ਨਹੀਂ, ਐਡੀ ਐਡੀ ਵੀ
ਬਿਲਕੁਲ ਨਹੀਂ, ਬਿਲਕੁਲ ਜੀ, ਬਹੁਤ ਵੱਡਾ ਕਾਰਜ ਕਰ ਰਹੇ ਤੁਸੀਂ। ਬੂਟੇ ਸਾਰੇ ਹੀ ਲਾਏ ਹੋਏ ਜੀ, ਕੋਈ ਫਲਦਾਰ, ਕੋਈ ਫਲ ਦੁਨੀਆ ਦਾ ਐਸਾ ਨਹੀਂ ਹੋਣਾ ਜਿਹੜਾ ਖਹਿਰਾ farm ਹਾਊਸ 'ਚ ਨਹੀਂ ਹੈਗਾ ਜੀ, ਦੁਨੀਆ ਦਾ ਕੋਈ ਫਲ। ਲਓ ਜੀ।
ਆਹ ਦੇ ਨਾਲ।
ਖਹਿਰਾ ਸਾਹਿਬ, ਇਹ ਸਾਰਾ ਸਿਟਰਸ ਏਰੀਆ।
ਇਹ ਸਿਟਰਸ ਆ ਜੀ ਸਾਰਾ। ਹਾਂਜੀ, ਬੀਜੀ, ਮਾਲਟਾ, ਸੰਤਰਾ।
ਅੱਛਾ, ਤੁਸੀਂ ਪੂਰੀ ਬੈਲਟ ਬਣਾਈ ਹੋਈ ਹੈ ਵੀ ਇਹ ਸਿਟਰਸ ਹੈ, ਜਾਮਣਾ ਹੈ ਜੀ, ਇੱਥੇ ਆਹ ਚੀਜ਼ ਹੈ ਜੀ।
ਹਾਂਜੀ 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 ਹਾਂਜੀ। ਉਹ ਜਾਮਣ ਤੇ ਉਹਦਾ ਨਾਂ ਹੈਗਾ ਜਾਮਣ ਤੇ ਅੰਬ ਵੈਲੀ, ਇਹ ਸਿਟਰਸ ਵੈਲੀ ਆ ਜੀ।
ਜੀ।
ਪਿੱਛੇ ਗੁਲਾਬ ਵਾਲੀ ਵੈਲੀ ਆ।
ਹੂੰ।
ਫਿਰ ਇੱਕ ਟੋਟਲੀ ਸੇਬਾਂ ਵਾਲੀ ਵੈਲੀ ਆ ਜੀ।
ਜੀ।
ਇੱਕ ਟੋਟਲੀ ਚੰਦਨ ਵਾਲੀ ਵੈਲੀ ਆ।
ਅੱਛਾ, ਚੰਦਨ ਵੀ ਲਾਇਆ ਹੋਇਆ ਜੀ ਇੱਥੇ?
ਹਾਂਜੀ ਹਾਂਜੀ, ਬਹੁਤ ਦਿਖਾਉਣਾ ਤੁਹਾਨੂੰ।
ਹੂੰ।
ਇੱਕ ਟੋਟਲੀ ਰੀਠੇ ਵਾਲੀ ਵੈਲੀ ਆ ਜੀ।
ਅੱਛਾ, ਰੀਠਾ ਹੈ ਇੱਥੇ।
ਹਾਂਜੀ, ਤੇ ਮਤਲਬ ਨਾਂ ਦਿੱਤੇ ਹੋਏ ਨੇ ਤੇ ਸਾਨੂੰ ਉਹ ਆ ਜੀ।
ਇੱਕ ਤੁਸੀਂ ਤ੍ਰਿਫਲਾ ਵੈਲੀ ਵੀ ਬਣਾਈ ਹੋਈ ਹੈ। ਤ੍ਰਿਫਲਾ, ਹਰ ਬਹਿਰਾ ਆਂਵਲਾ ਜੀ।
ਹਾਂਜੀ ਸਰ, ਹਾਂਜੀ ਹਾਂਜੀ। ਉਹਦੇ ਤਾਂ ਹੁਣ ਹੋਰ ਮੈਡੀਸਨਲ ਪਲਾਂਟ ਬਹੁਤ ਲਾਤੇ ਜੀ।
ਅੱਛਾ।
ਮਤਲਬ ਸਾਨੂੰ ਆਇਡੈਂਟੀਫਿਕੇਸ਼ਨ, ਮੈਂ ਮੁੰਡੇ ਨੂੰ ਗੱਲ ਕਰਨਾ ਵੀ ਸਪ੍ਰਿੰਕਲ ਕਿਹੜੇ ਚਲਾਏ ਨੇ।
ਹੂੰ।
ਸਪ੍ਰਿੰਕਲ ਦੇ ਵੀ ਅਸੀਂ ਸਾਡੇ 5 ਸਰਕਟ ਨੇ।
ਅੱਛਾ ਜੀ।
ਜੇ ਤਾਂ ਲਾਸਟ ਵਾਲੇ ਚਲਾਉਣੇ ਨੇ ਉਹ ਫਿਰ ਕਹਿਣਾ ਜੀ ਸੇਬਾਂ ਵਾਲੇ ਚਲਾ ਰਿਹਾ ਜੀ ਮੈਂ।
ਅੱਛਾ।
ਜੇ ਆਹ ਚਲਾਉਣੇ ਨੇ, ਇਹਨੇ ਕਹਿਣਾ ਜੀ ਘਰ ਵਾਲੇ ਚਲਾ ਰਿਹਾ ਮੈਂ। ਜੇ ਆਹ ਚਲਾਉਣੇ ਨੇ ਤਾਂ ਕਹਿਣਾ ਰੇਂਜ ਵਾਲੇ ਚਲਾ ਰਿਹਾ ਜੀ।
ਅੱਛਾ। ਹੂੰ।
ਰੇਂਜ ਆ ਨਾ ਜੀ ਇਹ ਅੰਬ ਵਾਲੇ, ਉਹ ਮੂਹਰੇ ਵਾਲੇ ਚਲਾਉਣੇ ਨੇ ਤਾਂ ਮੂਹਰਲੇ ਘਰ ਵਾਲੇ।
ਜੀ। ਹੂੰ।
ਮੈਂ ਸਰਕਟ ਦੇ ਨਾਮ ਇੱਕ ਤਰ੍ਹਾਂ ਦੇ ਪੈ ਗਿਆ।
ਜੀ। ਹੂੰ।
ਇਹ ਸਾਰੀ ਸਪ੍ਰਿੰਕਲ ਇਰੀਗੇਸ਼ਨ ਹੈ ਜੀ। ਇਹ ਤੁਸੀਂ ਦੇਖ
ਇਹ ਸਾਰੀ ਸਪ੍ਰਿੰਕਲ ਇਰੀਗੇਸ਼ਨ ਹੈ ਮੈਮ, ਇਹ ਸਾਰੀ।
ਆਹ ਪਾਈਪ ਵਗੈਰਾ।
ਹੂੰ।
ਤੁਸੀਂ ਸਰ ਇੰਨੇ ਪਲਾਂਟਸ ਮਤਲਬ ਕਿਵੇਂ ਸਾਰੇ ਕਲੈਕਟ ਕੀਤੇ?
ਇਹ ਮੇਰਾ ਕਲੈਕਸ਼ਨ ਲਈ ਵੀ ਤੁਹਾਨੂੰ ਭੱਜਣਾ ਪੈਂਦਾ, you have to run.
20 ਸਾਲਾਂ ਦੀ ਮਿਹਨਤ ਦਾ ਮੈਨੂੰ ਪਤਾ, ਮੈਂ ਉਹ ਚੀਜ਼ ਫੀਲ ਕਰ ਸਕਦੀ ਹਾਂ।
ਬਹੁਤ ਜ਼ਬਰਦਸਤ ਮਿਹਨਤ ਹੈ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਮੈਂ ਕੈਂਸਰ ਪੇਸ਼ੈਂਟਸ ਦੇ ਉੱਪਰ ਕੰਮ ਕੀਤਾ ਸੀਗਾ ਵੀਟ ਗ੍ਰਾਸ ਨੂੰ ਲੈ ਕੇ।
ਵੀਟ ਕ੍ਰਾਸ ਮੈਂ ਫ੍ਰੀ ਪੜ੍ਹਾਇਆ ਜੀ 4 ਸਾਲ ਇੱਥੇ।
ਹਾਂਜੀ, ਤੇ ਉਸ ਟਾਈਮ ਮੈਂ ਚੰਡੀਗੜ੍ਹ ਸੀ, ਉਸ ਟਾਈਮ ਮੈਂ ਕੁਛ ਮੈਡੀਸਨਲ ਪਲਾਂਟਸ ਦੇ ਉੱਪਰ ਵੀ ਕੰਮ ਕੀਤਾ।
ਹਾਂਜੀ ਜੀ।
ਸੋ ਮੇਰਾ ਤਾਂ ਹੀ ਪਰਪਸ ਸੀ ਕਿ ਮੈਂ ਇੰਡੀਆ ਆਈ ਹਾਂ ਤਾਂ ਮੈਂ ਤੁਹਾਨੂੰ ਮਿਲ ਕੇ ਜਾਵਾਂ, ਅਤੇ ਮਤਲਬ ਮੇਰਾ ਥੀਮ ਆ ਜਿਹੜਾ ਵਿਜ਼ਨ ਆ ਉਹ ਕਲੀਅਰ ਹੋ ਗਿਆ ਇੱਥੇ ਆ ਕੇ
ਤਾਂ ਬਹੁਤ ਵਧੀਆ ਕੀਤਾ ਜੀ।
ਹੋ ਗਿਆ ਕਲੀਅਰ।
100%।
ਵਾਹ ਜੀ ਵਾਹ।
ਬੇਸਿਕਲੀ ਬੇਟਾ ਕੈਂਸਰ ਕੁਛ ਨਹੀਂ ਹੈਗਾ, ਕੈਂਸਰ ਇੱਕ ਡੈਫੀਸ਼ੀਐਂਸੀ ਆਫ ਆਕਸੀਜਨ ਆ।
ਬਿਲਕੁਲ, ਮਤਲਬ ਜ਼ਿਆਦਾ
ਅੱਛਾ।
ਡੈਫੀਸ਼ੀਐਂਸੀ ਆਫ ਆਕਸੀਜਨ ਆ। When you balance your oxygen. ਕੋਈ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਨਹੀਂ ਹੁਣ ਇੱਥੇ ਤਾਂ ਆਕਸੀਜਨ ਲੈਵਲ ਬਹੁਤ ਹੈ ਜੀ। ਸਵੇਰੇ ਉੱਠ ਕੇ ਐਕਸਰਸਾਈਜ਼ ਕਰ ਲਓ।
ਹੂੰ।
ਮੇਨ ਇੱਥੇ ਸਟ੍ਰੈਸ ਲੈਵਲ ਨਹੀਂ ਹੈ, ਆਕਸੀਜਨ ਤੁਹਾਨੂੰ ਪੂਰੀ ਪਿਓਰ ਹੈ, ਹਵਾ, ਪਾਣੀ, ਮਿੱਟੀ, ਤਿੰਨ ਚੀਜ਼ਾਂ ਸਾਡੀ ਮੇਨ ਬਾਡੀ ਦਾ ਸਾਡੀ ਰਿਕੁਆਇਰਮੈਂਟ ਆ।
ਹਾਂਜੀ ਹਾਂਜੀ।
ਅਤੇ
ਬਾਕੀ ਤੁਸੀਂ ਮਾਰਚ 'ਚ ਆਇਓ, ਤੁਸੀਂ ਇੱਥੇ ਦਾ ਅਰੋਮਾ ਦੇਖਿਓ, ਇਹ ਤਾਂ ਗੁਲਾਬ ਦੀ ਖੁਸ਼ਬੂ ਦੇਖੋ, ਦੇਸੀ ਗੁਲਾਬ ਆ ਜੀ, ਓਰੀਜਨਲ ਬਿਲਕੁਲ ਦੇਸੀ ਗੁਲਾਬ ਆ ਜੀ।
ਓਰੀਜਨਲ ਹੈ ਰੀਤ, ਦੇਸੀ ਦੇਸੀ ਗੁਲਾਬ, ਹਾਂਜੀ।
ਇਹਦਾ ਮੈਂ ਗੁਲਾਬ ਜਲ ਤਿਆਰ ਕਰਦਾ ਜੀ, ਇਹਦਾ ਮੈਂ ਗੁਲਕੰਦ ਤਿਆਰ ਕਰਦਾ ਜੀ।
ਹੂੰ।
ਇਹ ਸਾਰੀ ਵੈਲੀ, ਇਹ ਤੁਸੀਂ ਜਿੱਥੇ ਤੱਕ ਜਾਏਂਗੇ ਤੁਹਾਨੂੰ ਇਹ ਰੋਜ਼, ਹੁਣ ਇਸ ਤੋਂ ਬਾਅਦ ਰੋਜ਼ ਹੀ ਰੋਜ਼ ਮਿਲੂ।
ਅੱਛਾ, ਇਹ ਰੋਜ਼ ਵੈਲੀ ਹੈ ਸਾਰੀ ਜੀ।
ਹਾਂਜੀ ਹਾਂਜੀ।
ਅੱਛਾ, ਆਹ ਬਣਾਤਾ ਜੀ, ਹੈ ਜੀ।
ਹਾਂ, ਬੈਠਣਾ ਹੁਣ ਜਾਂ ਗੇੜਾ ਕੱਢਣਾ ਪਹਿਲਾਂ?
ਹਾਂ, ਇੱਥੇ ਬੈਠਾਂਗੇ ਜੀ, ਪਹਿਲਾਂ ਇੱਥੇ ਖੜ ਕੇ ਗੱਲ ਕਰਨੀ ਆ। ਆਹ ਦਿਖਾਣਾ ਜੀ। ਆਹ ਗੇੜਾ ਵੀ ਕੱਢਾਂਗੇ, ਪਹਿਲਾਂ ਇੱਥੇ ਖੜਨਾ, ਥੋੜਾ ਜਿਹਾ ਗੱਲਾਂ ਬਾਤਾਂ ਕਰਨੀਆਂ।
ਨਹੀਂ, ਪਹਿਲਾਂ ਗੇੜਾ ਕੱਢਣਾ ਜਾਂ ਬੈਠਣਾ?
ਆਹ ਤਾਂ ਬੜੀ ਜ਼ਬਰਦਸਤ ਚੀਜ਼, ਬੜੀ ਮਿਹਨਤ ਕੀਤੀ ਜੀ ਤੁਸੀਂ, ਹੈ।
ਹਾਂਜੀ ਹਾਂਜੀ
ਹੂੰ। ਅੱਛਾ, ਇਹ ਓਪਨ ਗਰਾਸ ਲਗਾ ਕੇ ਬਣਾਤਾ ਜੀ ਤੁਸੀਂ।
ਹਾਂਜੀ।
ਵਾਹ ਜੀ ਵਾਹ। ਇੱਕ ਉਹ ਹੱਟ ਸਾਹਮਣੇ ਆ ਹੈ ਜੀ,
ਉਹ ਮੇਰਾ ਰੈਜ਼ੀਡੈਂਸ ਆ ਜੀ।
ਉਹ ਤੁਹਾਡਾ ਰੈਜ਼ੀਡੈਂਸ ਹੈ।
ਇਹ ਹੈਗਾ ਫੋਰ ਗੈਸਟ।
ਹੂੰ।
ਤੇ ਸਵੇਰੇ ਬਹੁਤ ਬੰਦੇ ਆਏ ਹੋਏ ਸੀਗੇ ਜੀ ਮੇਰੇ ਕੋਲ, ਸਾਰਾ ਭਰਿਆ ਪਿਆ ਸੀ।
ਅੱਛਾ, ਆਹ ਪਾਇਓ ਜੀ ਸਾਰੇ ਪਾਸੇ ਕੈਮਰਾ ਜੀ, ਦਿਖਾਓ ਜੀ ਇੱਥੋਂ ਜੀ 360 ਡਿਗਰੀ ਤੇ ਘੁਮਾ ਦਿਓ ਜੀ ਸਾਰਾ farm ਹਾਊਸ ਜੀ।
ਉਹ ਬਸ
ਮੈਂ ਕਹਿੰਦਾ ਕਮਾਲ ਦੀ ਜਗ੍ਹਾ ਜੀ।
ਇਹ ਕੰਮ ਕਰੂੰਗਾ ਜੀ ਮੈਂ।
ਖੈਰਾ ਸਾਹਿਬ ਆਇਓ ਜਰਾ ਜੀ, ਇੱਥੋਂ ਦੱਸਿਓ ਥੋੜਾ ਜਿਹਾ ਵੀ ਕਿੱਥੇ ਤੱਕ farm ਹਾਊਸ ਅੱਗੇ ਤੱਕ ਆਪਣਾ ਜੀ।
ਆਪਣੀ ਤਾਂ ਬਾਉਂਡਰੀ ਹੈ ਜੀ, ਆਹ ਬਾਉਂਡਰੀ 'ਤੇ ਆਪਣਾ ਬੈਂਬੂ ਲੱਗਿਆ ਹੋਇਆ ਸਾਰਾ।
ਅੱਛਾ, ਆਹ ਬੈਂਬੂ ਜਿਹੜਾ ਹੈ ਬਾਉਂਡਰੀ ਤੇ ਲੱਗਿਆ ਹੋਇਆ ਜੀ।
ਹਾਂਜੀ, ਸਾਰਾ ਬੈਂਬੂ ਹੈ ਜੀ।
ਹੂੰ
ਬੈਂਬੂ ਆਕਸੀਜਨ ਲੈਵਲ ਬਹੁਤ ਵਧਾ ਦਿੰਦਾ, ਧਰਤੀ ਦਾ ਪਾਣੀ ਅਪ ਕਰਦਾ ਜੀ ਇਹ, you know.
ਹੂੰ
Main ਹਾਂਜੀ, ਤੇ ਪਲੱਸ ਫੈਂਸਿੰਗ ਦੀ ਫੈਂਸਿੰਗ।
ਹਾਂ, ਫੈਂਸਿੰਗ ਦੀ ਫੈਂਸਿੰਗ।
ਫੈਂਸਿੰਗ ਦੀ ਫੈਂਸਿੰਗ ਹੋ ਗਈ ਜੀ।
ਹਾਂਜੀ ਹਾਂਜੀ।
ਹੂੰ
ਇਹ ਸਾਰਾ ਸਿਟਰਸ ਆ ਜੀ।
ਆਹ ਨਹੀਂ ਪਤਾ ਕੀ ਸਾਰੇ ਬੈਂਬੂ ਸੀਗੇ ਜਿਹੜੇ ਉਹ ਨਹੀਂ ਹੈਗੇ।
ਤੇ ਇਹ ਉਹ ਜਿਹੜੇ ਇਹ ਬੇਲ ਪੱਤਰ ਨੇ ਜੀ, ਉਹ ਵੱਡੇ ਵੱਡੇ ਲੱਗੇ ਹੋਏ ਨੇ ਬੇਲਾਂ ਦੇ ਬੂਟੇ।
ਹਾਂਜੀ ਹਾਂਜੀ ਹਾਂ।
ਜੀ।
ਇਹ ਜਿਹੜੇ ਜਿੰਨੇ ਜੀ ਗ੍ਰੀਨ ਪਲਾਂਟ ਨੇ, ਬੇਲ ਪੱਤਰ ਨੇ ਜੀ ਸਾਰੇ।
ਹੂੰ
ਇਹ ਜਿੰਨੇ ਵੀ ਦੇਖਣਗੇ ਇਸ ਵੈਲੀ 'ਚ ਤੁਹਾਨੂੰ ਬੇਲ ਪੱਤਰ ਸਿਰੇ ਤੱਕ ਬੇਲ ਪੱਤਰ ਲੱਗਣਗੇ ਜੀ।
ਆਹ ਖੈਰਾ ਸਾਹਿਬ ਜਿਹੜਾ ਪਿੱਪਲ ਹੈ ਤੁਸੀਂ ਇਹ ਕਿਸ ਤਰ੍ਹਾਂ?
ਇਹ ਪਿੱਪਲ ਮੈਂ ਬਚਾਇਆ ਜੀ ਇਹ।
ਅੱਛਾ ਜੀ।
ਆਕਸੀਜਨ ਇੱਥੇ ਹੁਣ ਤੁਸੀਂ ਯੋਗਾ ਕਰੋਗੇ, ਆਕਸੀਜਨ ਤੁਹਾਨੂੰ ਕਿੰਨੀ ਮਿਲੇਗੀ?
ਹੂੰ
ਤੁਸੀਂ ਇੱਥੇ ਬੈਠੇਂਗੇ ਹੋ, ਇੱਥੇ ਦਾ ਸਨਸੈਟ ਦੇਖੋ ਕਿੰਨਾ ਸੋਹਣਾ ਜੀ।
ਹੂੰ ਆਹ ਦਿਖਾਓ ਜੀ ਸਨਸੈਟ ਪੁਆਇੰਟ ਜੀ, ਖੈਰਾ farm ਹਾਊਸ, ਜ਼ਿਲ੍ਹਾ ਰੋਪੜ ਹੀ ਕਹਿੰਦੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਆਹ ਦੇਖੋ ਜੀ, ਮੈਂ ਸੋਚਿਆ ਕਹਿੰਦੇ ਮੋਹਾਲੀ ਜ਼ਿਲ੍ਹੇ 'ਚ, ਮੈਂ ਕਿਹਾ ਨਹੀਂ ਰੋਪੜ 'ਚ ਪੈਂਦਾ ਇਹ।
ਨਹੀਂ, ਹਾਂਜੀ।
ਹੂੰ ਪਰਖਾਲੀ ਕਿੰਨਾ ਜੀ ਇੱਥੋਂ ਜੀ?
ਪਰਖਾਲੀ ਤੋਂ ਹੋਊਗਾ 8 ਕੁ ਕਿਲੋਮੀਟਰ ਹੋਊਗਾ।
8 ਕਿਲੋਮੀਟਰ।
ਸਨਰਾਈਜ਼ ਵੀ ਬਹੁਤ ਸੋਹਣਾ ਜੀ ਇੱਧਰਲੇ ਪਾਸੇ।
ਇੱਧਰ ਸਨਰਾਈਜ਼ ਹੈ ਜੀ।
ਹਾਂਜੀ, ਸਨਰਾਈਜ਼ ਹੈ ਜੀ।
ਹੂੰ
ਹਾਂਜੀ।
ਲਓ ਜੀ। ਅੱਛਾ, ਆਹ ਕੀ ਹੈ? ਪਲੈਂਕਸ ਹੈ, ਵੁਡਨ ਪਲੈਂਕਸ ਹੈ ਨੀਚੇ ਜੀ?
ਨਹੀਂ, ਇਹ ਥੱਲੇ ਪਲਾਈ ਪਾਈ ਹੋਈ ਹੈ ਜੀ।
ਅੱਛਾ ਜੀ।
ਪਲਾਈ ਦੇ ਉੱਪਰ ਇੱਕ ਸ਼ੀਟ ਆ ਲੋਹੇ ਦੀ, ਤਾਂ ਕਿ ਪਲਾਈ ਖਰਾਬ ਨਾ ਹੋਵੇ।
ਹੂੰ
ਉਹਦੇ ਉੱਪਰ ਇਹ ਘਾਹ ਲਾਇਆ ਹੈ।
ਜੀ।
ਹਾਂਜੀ।
ਆ ਲਓ, ਸੋਹਣਾ ਕਿੰਨਾ ਪਲਾਂਟ ਹੈ। ਆ ਥੱਲੇ ਜੜ ਜੀ ਦਿਖਾਓ ਨਾ, ਇੱਥੇ ਨੂੰ ਥੱਲੇ ਨੂੰ ਕਰਕੇ ਦਿਖਾਓ। ਆ ਦਿਖਾਓ ਤਾਂ, ਆ ਲੈ, ਆਹ ਤਾਂ ਚੀਜ਼ ਹੈ ਦੇਖਣ ਵਾਲੀ ਜੀ। ਹੂੰ ਆ ਲੱਗੇ ਵੀ ਉਹ ਚਾਹ ਪੀ ਲੈਣੇ ਜੀ।
ਚਾਹ ਆ ਗਈ, ਹੁਣ ਆਪਾਂ ਚਾਹ ਨਾ ਪੀ ਲਈਏ।
ਇਹਦਾ ਫਰੂਟ ਬਹੁਤ ਸੋਹਣਾ ਲੱਗਦਾ, ਗੋਲਾਂ ਦੀ ਤਰ੍ਹਾਂ।
ਹਾਂਜੀ ਹਾਂਜੀ, ਮੈਂ ਬਣਾਉਣਾ ਇਹ।
ਜੀ।
ਜਿਵੇਂ ਮੇਰਾ ਫਰੂਟ ਬਹੁਤ ਲਾਈਕ ਕਰਦੇ ਨੇ ਜੀ, ਮੈਂ ਤਿਆਰ ਕਰਦਾ ਇਹਦਾ, ਡਰਾਈ ਕਰਦਾ ਜੀ ਇਹਨੂੰ।
ਹੂੰ
ਇਹਨੂੰ ਡਰਾਈ ਫਿਰ ਤੁਸੀਂ ਕਿਵੇਂ ਸਨ ਡਰਾਈ ਜਾਂ ਕਿੱਦਾਂ ਕਰਦੇ ਹੋ?
ਹਾਂਜੀ, ਸਨ ਡਰਾਈ ਕਰਦਾ ਜੀ ਮੈਂ। ਸਨ ਡਰਾਈ ਵੀ ਹੈ ਮੇਰੇ ਕੋਲ, ਦੂਜਾ ਵੀ ਹੈਗਾ, ਡਰਾਇਰ ਵੀ ਹੈਗਾ ਮੇਰੇ ਕੋਲ।
ਓਕੇ।
ਹੂੰ
ਸਨ ਡਰਾਈ ਪਰ ਮਿਹਨਤ ਬਹੁਤ ਆ।
ਤੇ ਆਜੋ ਚਾਹ ਪੀ ਲਈਏ ਪਹਿਲਾਂ ਆਪਾਂ।
ਚਾਹ ਪੀ ਲੈਣੇ ਪਹਿਲਾਂ ਫਿਰ।
ਹਾਂਜੀ ਹਾਂਜੀ।
ਚਲੋ।
ਇਹ ਸਾਰੇ ਮੈਡੀਸਨਲ ਪਲਾਂਟ ਨੇ ਜੀ। ਇਹ ਸੀਤਾ ਸ਼ੋਕਾ ਜਿਹੜਾ ਲੇਡੀਜ਼ ਦੇ ਕੰਮ ਆਉਂਦਾ,
ਹਾਂਜੀ।
ਹੂੰ
ਤੇ ਉਹ ਹੈਗੀ ਆ ਬੇਲ ਆਪਣੀ ਲਸਣ ਬੇਲ ਨਹੀਂ ਸੁਣੀ ਤੁਸੀਂ?
ਅੱਛਾ
ਇਹ ਤਾਂ ਪੱਤਾ ਖਾਏਂਗੇ, ਲਸਣ ਵਰਗਾ ਇਹਦਾ ਟੇਸਟ ਆ ਜੀ।
ਅੱਛਾ, ਲਸਣ ਵੇਲ ਕਹਿੰਦੇ ਸੁਣੋ ਜੀ।
ਹਾਂਜੀ, ਲਸਣ ਬੇਲ ਆ। ਇਹਦੇ ਨਾਲ ਹੀ ਗੁੱਗਲ ਦਾ ਪਲਾਂਟ ਖੜਾ ਜੀ। ਗੁੱਗਲ ਧੂਫ ਨਹੀਂ ਸੁਣੀ ਤੁਸੀਂ?
ਹਾਂਜੀ ਹਾਂਜੀ ਹਾਂਜੀ। ਉਹ ਹੇਠਾਂ ਗੂਗਲ ਧੂਫ।
ਉਹ ਗੁੱਗਲ ਦਾ ਜਿਹਦਾ, ਹਾਂ, ਜਿਹੜਾ ਬਿਲਕੁਲ ਸੁੱਕਿਆ ਹੋਇਆ ਇਸ ਵੇਲੇ, ਇਹ ਦੋਨਾਂ ਦੇ ਵਿਚਾਲੇ ਹੈਗਾ।
ਅੱਛਾ, ਹਾਂਜੀ ਹਾਂਜੀ, ਮੈਂ ਦੇਖ ਲਿਆ ਜੀ। ਹੂੰ
ਆਹ ਰੀਤ ਸਾਰੇ ਹੈਗੇ ਆ, ਇਹ ਉਹ ਹੈ ਲੈਮਨ ਗ੍ਰਾਸ।
ਇਹ ਸਾਰਾ ਲੈਮਨ ਗ੍ਰਾਸ ਆ ਜੀ।
ਇਹ ਤਾਂ ਬਹੁਤ ਜ਼ਿਆਦਾ ਫੈਲਦਾ, ਤੁਸੀਂ ਥੋੜਾ ਜਿਹਾ ਲਗਾਓ ਤੁਸੀਂ, ਹਾਂਜੀ, ਬਹੁਤ ਜ਼ਿਆਦਾ ਫੈਲਦਾ ਹੈਗਾ, ਇਹਦੀ ਬਹੁਤ ਜ਼ਿਆਦਾ ਗਰੋਥ ਹੁੰਦੀ ਹੈ।
ਇਹ ਤਾਂ ਡਾਡਾ ਹੋ ਜਾਂਦਾ ਸੀ, ਵੱਢਿਆ ਅਸੀਂ ਇਹ ਵੱਢਿਆ ਅਸੀਂ, ਵੱਢ ਲਿਆ ਤਾਂ ਤੇਲ ਕੱਢ ਲਿਆ ਜੀ। ਹੁਣ ਇਹਨੂੰ ਫੇਰ ਹੋ ਜਾਣਾ ਮਈ ਜੂਨ 'ਚ ਇਹਨੂੰ ਫੇਰ ਹੋ ਜਾਣਾ ਜੀ ਸਾਰੇ ਨੂੰ। ਤੇ ਇੱਧਰ ਰੀਠਾ, ਹਰੜ, ਬਹੇੜਾ, ਉਸ ਤੋਂ ਪਿੱਛੇ ਰੁਦਰ ਰਾਖਸ਼ ਦਾ ਪਲਾਂਟ ਆ ਜੀ। ਇਹ ਉਹ ਨਹੀਂ ਹੁੰਦੀ ਛਿੱਕਾਕਾਈ, ਜਿਹੜਾ ਬਹੁਤ ਗ੍ਰੀਨ ਆ ਛਿੱਕਾ ਕਾਈ, ਹਾਂਜੀ, ਉਹਦਾ ਪਲਾਂਟ ਆ ਜੀ ਜਿਹੜਾ ਬਹੁਤ ਫੈਲਿਆ ਹੋਇਆ ਛਿੱਕਾਕਾਈ।
ਹਾਂਜੀ ਹਾਂਜੀ ਹਾਂਜੀ, ਉਹ ਜਿਹੜਾ ਸਾਹਮਣੇ ਜੀ। ਹੂੰ ਹੂੰ ਹੂੰ
ਤੇ ਉਹਦੇ ਪਿਛਲੇ ਪਾਸੇ ਹੈ ਕੈਂਫਰ, ਕੈਂਫਰ ਨਹੀਂ ਸੁਣਿਆ ਤੁਸੀਂ?
ਹਾਂਜੀ, ਮੁਸ਼ਕਪੂਰ।
ਮੁਸ਼ਕ, ਉਹਦੇ ਬੂਟੇ ਨੇ ਜੀ ਤਿੰਨ ਚਾਰ।
ਮੁਸ਼ਕਪੂਰ। ਲਓ ਜੀ, ਬਣ ਗਈ ਜੀ ਗੱਲ ਜੀ।
ਹਾਂ।
ਖਹਿਰਾ ਸਾਹਿਬ ਚਿਰਾਂ ਬਾਅਦ ਮਿਲੇ ਜੀ, ਥੋੜ੍ਹਾ ਜਿਹਾ ਚੈਨਲ 'ਚ ਵਿਅਸਤ ਰਹਿ ਰਹੇ ਜੀ। ਹਾਂਜੀ, ਪਹਿਲਾਂ ਸਵੇਰੇ ਸਕੂਲ 'ਚ, ਫਿਰ ਚੈਨਲ 'ਚ, ਪਰ ਦਿਲ 'ਚ ਤੁਸੀਂ ਹਮੇਸ਼ਾ ਸਾਡੇ ਹੈਗੇ ਜੀ।
ਮੇਰਾ ਸ਼ੁਰੂ ਤੋਂ ਪੈਸ਼ਨ ਕਹਿ ਲਓ, ਸ਼ੌਂਕ, ਡ੍ਰੀਮ ਸੀਗਾ ਮੈਡੀਸਨਲ ਪਲਾਂਟਸ ਦੇ ਉੱਪਰ ਕੰਮ ਕਰਨਾ।
ਓ ਮਾਈ ਗੋਡ, ਬਹੁਤ ਵਧੀਆ ਜੀ। ਹੂੰ
ਔਰ ਮੈਂ ਕਾਫੀ ਫੇਸਬੁੱਕ, YouTube ਜਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਰਹੀ, ਬਟ ਮੈਨੂੰ ਲਿਟਲ ਕਾਫੀ ਦੇਰ ਬਾਅਦ ਮੈਨੂੰ ਤੁਹਾਡਾ ਪਤਾ ਲੱਗਾ ਔਰ ਇਹਨਾਂ ਸਰ ਉਹਨਾਂ ਦੇ YouTube channel ਦੇ ਥਰੂ, ਅਤੇ ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ।
ਹੂੰ ਹੂੰ ਜੀ ਜੀ
ਫਿਰ ਸਾਡਾ ਇੰਡੀਆ ਆਉਣ ਦਾ ਪਲਾਨ ਬਣਿਆ ਅਤੇ ਇਹਨਾਂ ਨੇ ਫਿਰ ਤੁਹਾਡੇ ਨਾਲ, ਪਰ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਔਰ ਤੁਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ, ਮਤਲਬ ਸੋਚ ਤੋਂ ਪਰੇ ਹੈ ਇੰਨੀ ਮਿਹਨਤ।
ਹੂੰ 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 ਹੂੰ
ਔਰ ਜਿਹੜੇ ਮੈਡੀਸਨਲ ਪਲਾਂਟਸ ਨੇਗੇ, ਤੁਹਾਨੂੰ ਕਿੰਨਾ ਕੁ ਮਤਲਬ ਤੁਸੀਂ ਮਤਲਬ ਤੁਹਾਨੂੰ ਕਿੰਨਾ ਜ਼ਿਆਦਾ ਇਹਦਾ ਸਫ਼ਰ ਤੈਅ ਕੀਤਾ ਤੁਸੀਂ, ਕਿੰਨੇ ਸਾਲ?
ਮੈਡੀਸਨਲ ਪਲਾਂਟ ਦੇ ਵਿੱਚ ਦੇਖੋ, ਜਿਵੇਂ ਲੈਮਨ ਗ੍ਰਾਸ ਹੈ ਨਾ ਜੀ, ਇਹ ਵੀ ਬਹੁਤ, ਜੋ ਮੈਂ ਇਹਦੀ ਸਟੱਡੀ ਕੀਤੀ ਆ, ਜਿਵੇਂ ਵੀ ਇਹਨੂੰ ਮੈਂ ਦੇਖਿਆ ਲੈਮਨ ਗ੍ਰਾਸ ਦਾ, ਇੱਕ ਤਾਂ ਇਹ ਬਹੁਤ, ਜੋ ਮੇਰਾ ਪਰਸਨਲ ਐਕਸਪੀਰੀਅੰਸ ਹੈ, ਇਹ ਬਹੁਤ ਬੈਨੀਫੀਸ਼ੀਅਲ ਆ ਫੋਰ ਐਵਰੀਬਾਡੀ, ਚਾਹੇ ਉਹ ਕੈਂਸਰ ਦਾ ਪੇਸ਼ੈਂਟ ਹੈ, ਚਾਹੇ ਉਹ ਸ਼ੂਗਰ ਦਾ ਪੇਸ਼ੈਂਟ ਹੈ, ਚਾਹੇ ਉਹ ਆ।
ਹਾਂਜੀ। ਰਾਈਟ।
ਉਸ ਤੋਂ ਬਾਅਦ ਆਉਂਦਾ ਜੀ ਅਸ਼ਵਗੰਧਾ।
ਹਾਂਜੀ।
ਅਸ਼ਵਗੰਧਾ ਦਾ ਮੈਂ ਪਾਊਡਰ ਤਿਆਰ ਕਰਦਾ, ਜੜ ਦਾ ਵੀ ਤਿਆਰ ਕਰਦਾ, ਉਹਦਾ ਵੀ ਤਿਆਰ ਕਰਦਾ ਹੈਗਾ। ਇਹ ਵੀ ਬਹੁਤ ਬੈਨੀਫੀਸ਼ੀਅਲ ਆ ਜੀ ਅਸ਼ਵਗੰਧਾ, ਜੇ ਪ੍ਰੋਪਰ ਡੋਜ਼ ਅਤੇ ਪ੍ਰੋਪਰ ਟਾਈਮ ਨਾਲ ਲਿਆ ਜਾਵੇ ਜੀ, ਕਿਉਂਕਿ ਇਹਦੇ ਨਾਲ ਤੁਹਾਡਾ ਸਟੈਮਿਨਾ ਬਹੁਤ ਵੱਧਦਾ, ਤੁਹਾਨੂੰ ਸਾਹ ਨਹੀਂ ਚੜ੍ਹਦਾ ਹੈਗਾ, ਤੁਹਾਡਾ ਮਨ ਖੁਸ਼ ਰਹਿੰਦਾ, ਤੁਹਾਨੂੰ ਨੀਂਦ ਬਹੁਤ ਸੋਹਣੀ ਆਉਂਦੀ ਹੈਗੀ ਹੈ ਜੀ ਅਸ਼ਵਗੰਧਾ ਲੈ ਕੇ।
ਹਾਂਜੀ। ਹਾਂਜੀ।
ਈਵਨ ਜੇ ਤੁਸੀਂ ਇਹਦੇ ਪੱਤੇ ਵੀ ਖਾਂਦੇ ਹੋ, ਪੱਤਿਆਂ ਦੀ ਆਪਣੀ ਵੈਲਿਊ ਹੈ, ਉਹਦੀ ਆਪਣੀ ਵੈਲਿਊ ਹੈ ਜੀ। ਅਸ਼ਵਗੰਧੇ ਦੇ ਪੱਤੇ ਦਿਮਾਗ ਲਈ ਬਹੁਤ ਵਧੀਆ ਨੇ ਜੀ, ਜੋ ਮੇਰਾ ਪਰਸਨਲ ਐਕਸਪੀਰੀਅੰਸ ਆ। ਫਿਰ ਉਸ ਤੋਂ ਬਾਅਦ ਆਉਂਦਾ ਮਰਿੰਗਾ ਪਾਊਡਰ।
ਹਾਂਜੀ।
ਮਰਿੰਗਾ ਪਾਊਡਰ ਤਾਂ ਸਾਰੀਆਂ ਹੀ, ਹਾਂ, ਸਾਰੀਆਂ ਹੈਗੀ ਆ।
ਮੋਰ ਦੈਨ 300 ਡਿਜ਼ੀਜ਼ ਦੇ ਵਿੱਚ ਉਹਦਾ, ਹਾਂਜੀ, ਕੰਮ ਹੈਗਾ।
ਇਹਨੂੰ ਲੈਣ ਦਾ ਤਰੀਕਾ ਜੋ ਮੈਂ ਸਟੱਡੀ ਕੀਤਾ ਮਰਿੰਗਾ ਪਾਊਡਰ ਨੂੰ, ਮਰਿੰਗਾ ਅਤੇ ਆਮਲੇ ਦਾ ਪਾਊਡਰ ਮਿਕਸ ਕਰਕੇ you must boil it, ਥੋੜ੍ਹਾ ਥੋੜ੍ਹਾ ਲੈ ਕੇ ਇਹਨੂੰ ਬੋਇਲ ਕਰਕੇ ਤੁਸੀਂ ਜਿਹੜੀ ਪਹਿਲੀ ਡਰਿੰਕ ਆ ਤੁਹਾਡੀ, ਬੋਇਲਡ ਵਾਟਰ ਦੇ ਵਿੱਚ you put up some lemon ਜਾਂ ਲੈਮਨ ਗ੍ਰਾਸ ਦਾ ਹਾਈਡਰੋਸੋਲ ਪਾ ਲਓ, ਜਾਂ ਲੈਮਨ ਤੁਹਾਡਾ ਆਪਣਾ ਨਿੰਬੂ ਹੈਗਾ ਉਹ ਪਾ ਲਓ, ਇਹਨੂੰ ਥੋੜ੍ਹਾ ਜਿਹਾ ਸ਼ਹਿਦ ਪਾਓ।
ਓਕੇ। ਹਾਂਜੀ। ਓਕੇ। ਹਾਂਜੀ।
ਇਹ ਤੁਸੀਂ ਪਹਿਲੀ ਡਰਿੰਕ ਪੀਂਦੇ ਹੋ ਨਾ, ਤੁਹਾਡਾ ਸਾਰੀ ਬਾਡੀ ਦੇ ਇੱਕ ਤਾਂ ਹਾਂ ਡਿਟੋਕਸੀਫਾਈ ਕਰ ਦਿੰਦਾ ਅਤੇ ਵਿਟਾਮਿਨ ਸੀ ਤੁਹਾਨੂੰ ਪੂਰਾ ਹੋ ਜਾਂਦਾ, ਪਲੱਸ ਇਮਿਊਨਿਟੀ ਲੈਵਲ ਤੁਹਾਡਾ ਵੱਧ ਜਾਂਦਾ ਹੈ, ਪਲੱਸ ਤੁਹਾਨੂੰ ਜਿਹੜੇ ਮਰਿੰਗਾ ਪਾਊਡਰ ਤੋਂ ਜਿੰਨੇ ਵੀ ਮਿਨਰਲ ਅਤੇ ਉਹ ਨੇ ਤੁਹਾਡੇ ਸਵੇਰ ਦੇ ਟਾਈਮ ਪੂਰੇ ਹੋ ਜਾਂਦੇ।
ਡਿਟੋਕਸੀਫਾਈ, ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਤੁਸੀਂ ਫਸਟ ਡਰਿੰਕ ਜਿਹੜੀ ਹੈਗੀ ਆ ਮਰਿੰਗਾ, ਮੈਂ ਆਪਣੇ 'ਤੇ ਪਰਸਨਲ ਲਾ ਕੇ ਦੇਖਿਆ ਹੈਗਾ ਜੀ।
ਅਤੇ ਇਹ ਮਰਿੰਗਾ ਪਾਊਡਰ ਸਾਰਿਆਂ ਦਾ ਉਹ ਆ।
ਬਿਲਕੁਲ।
ਹਾਂ, ਫਿਰ ਬਾਕੀ ਹਾਂਜੀ ਹਾਂਜੀ,
ਤੇ ਤੁਸੀਂ ਫਰੈਸ਼ ਨੂੰ, ਮਤਲਬ ਫਰੈਸ਼ ਔਰ ਪਾਊਡਰ ਫਾਰਮ ਦੇ ਵਿੱਚ ਤੁਸੀਂ।
ਡਾਇਰੈਕਟ ਬੱਚੇ ਨੇ ਕਿਸੇ ਨੇ ਨਹੀਂ ਖਾਣਾ ਉਹ।
ਹਾਂਜੀ।
ਕੌੜਾ ਹੁੰਦਾ, ਬਹੁਤ ਹੁੰਦਾ। ਜੇ ਬੱਚੇ ਨੂੰ ਵੀ ਤੁਸੀਂ ਦੇਂਗੇ, ਬਹੁਤ ਕੌੜਾ ਹੋਊਗਾ।
ਪਰ ਉਹਦੀਆਂ ਡਰਮ ਸਟਿਕਸ ਤੇ ਅਚਾਰ ਵਗੈਰਾ ਤੇ ਸਬਜ਼ੀ ਵਗੈਰਾ ਬਹੁਤ ਬਣਾਉਂਦੇ ਆ ਇਹ ਸਾਊਥ ਇੰਡੀਅਨ।
ਹਾਂ, ਬਣਾਉਂਦੇ ਨੇ ਜੀ। ਉਹ ਤਾਂ ਫਿਰ ਤੁਸੀਂ ਫਰੈਸ਼ ਖਾਣਾ ਨਾ ਜੀ ਉਹ।
ਹਾਂਜੀ, ਫਰੈਸ਼ ਦੀ ਜੇ ਗੱਲ ਕਰੀਏ, ਮਤਲਬ ਉਹ ਇਹਨੂੰ ਉਹਨਾਂ ਨੇ ਆਪਣੀ ਰੂਟੀਨ ਲਾਈਫ ਦੇ ਵਿੱਚ ਇਹਨੂੰ ਕਾਫੀ ਇੰਟਰੋਡਿਊਸ ਕੀਤਾ ਹੋਇਆ।
ਹਾਂਜੀ ਹਾਂਜੀ। ਆਪਣੇ ਆਪਣੇ ਪੰਜਾਬ ਦੇ ਵਿੱਚ ਇੰਟਰੋਡਿਊਸ ਨਹੀਂ ਹੈਗਾ ਜੀ, ਇਹ ਚੀਜ਼ਾਂ ਇੰਟਰੋਡਿਊਸ ਨਹੀਂ ਹੈਗੀਆਂ।
ਪੰਜਾਬ ਦੇ ਵਿੱਚ ਇਹ ਚੀਜ਼ ਨਹੀਂ ਹੈਗਾ ਜਸ।
You must add. ਹੁਣ ਜਿਹੜੇ ਇਹਨਾਂ ਦੇ ਗਰਮ ਮਸਾਲੇ ਨੇ, ਤੁਸੀਂ, ਮੈਂ ਇਹਨਾਂ ਦਾ ਉਹ ਬਣਾਉਂਦਾ ਹੈਗਾ ਜੀ, ਮੁਰੱਬਾ ਬਣਾਉਣਾ, ਆਮਲੇ ਦਾ ਮੁਰੱਬਾ ਬਣਾਉਣਾ ਮੈਂ ਆਪਣੇ ਆਮਲੇ ਦਾ ਮੁਰੱਬਾ। ਮੇਰੇ ਆਮਲਾ ਬਹੁਤ ਆ।
ਜੀ।
ਆਮਲੇ ਦਾ ਮੁਰੱਬਾ, ਆਮਲੇ ਦਾ ਅਚਾਰ, ਆਮਲੇ ਦੀ ਵਾਈਨ ਬਹੁਤ ਹੀ ਬੈਨੀਫੀਸ਼ੀਅਲ ਨੇ ਸਾਰੇ ਹੀ। ਆਮਲਾ ਵੀ ਇੱਕ ਤੁਹਾਡੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਅੰਗ ਹੈ, ਜ਼ਰੂਰੀ ਅੰਗ ਆ ਜਿਹੜਾ ਤਾਂ ਤੁਸੀਂ ਮਤਲਬ ਜਿਹਨੂੰ ਜਿਵੇਂ ਪੁਰਾਣੇ ਇੱਕ ਕਹਾਵਤ ਹੁੰਦੀ ਸੀ, ਔਲੇ ਦਾ ਖਾਧਾ ਸਿਆਣੇ ਦਾ ਕਹਾ, ਬਾਅਦ 'ਚ ਸਵਾਦ ਆਉਂਦਾ ਜੀ।
ਜ਼ਰੂਰੀ ਹੈ। ਖਹਿਰਾ ਸਾਹਿਬ, ਖਹਿਰਾ farm house ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਪਲਾਂਟਸ ਦੀ ਤਾਂ ਨਾਮ ਦੱਸ ਕੇ ਦੱਸੋ ਕਿਹੜੇ ਕਿਹੜੇ ਪਲਾਂਟਸ ਹੈ ਜੀ। ਜਾਮਣ ਤੋਂ ਸ਼ੁਰੂ ਕਰਦੇ ਆਪਾਂ ਜੀ।
ਜਾਮਣ, ਅੰਬ, ਚੀਕੂ, ਬੇਲ ਪੱਤਰ, ਸਿਟਰਸ ਦੇ ਪਲਾਂਟ ਨੇ, ਨਿੰਬੂ ਹੋਇਆ, ਇਹਦੇ ਵਿੱਚ ਮਾਲਟਾ ਹੋਇਆ, ਮੌਸੰਮੀ ਹੋਈ ਆਪਣੀ, then ਆਹ ਹੈਗਾ ਸੰਤਰਾ, ਸਾਰੇ ਨੇ ਇਹ।
ਜੀ। ਹੂੰ ਹੂੰ
ਫਿਰ ਆਪਣਾ ਡਰੈਗਨ ਫਰੂਟ ਆ ਗਿਆ ਜੀ, ਆਮਲਾ ਆ ਗਿਆ, ਆਮਲੇ ਦੇ ਨਾਲ ਤੁਹਾਡੇ ਚੰਦਨ ਦੇ ਪਲਾਂਟ ਆ ਗਏ, ਇਹਦੇ ਨੇਟਿਵ ਪਲਾਂਟ ਆ ਗਏ, ਨਿੰਮ ਆ ਗਈ, ਕਿੱਕਰ ਆ ਗਈ, ਪਿੱਪਲ ਆ ਗਿਆ, then ਜੰਡ, ਜੰਡੀ, ਜੰਡੀ ਆ ਗਈ।
ਜੀ। ਹੂੰ ਹੂੰ ਅੱਛਾ।
ਫਿਰ ਕਿੱਕਰ ਦਾ ਪਲਾਂਟ, ਕਿੱਕਰ ਦੇ ਨਾਲ ਦਾ ਸਰੀਂਹ ਦਾ ਪਲਾਂਟ, ਸਰੀਂਹ ਸੁਣਿਆ ਤੁਸੀਂ ਸਰੀਂਹ?
ਅੱਛਾ, ਸਰੀ ਸਰੀ, ਹਾਂ, ਸਰੀ ਸੁਣਿਆ ਜੀ, ਦੇਖਿਆ ਵੀ ਜੀ।
ਹੈ ਜੀ, ਸਰੀਂਹ ਦਾ ਪਲਾਂਟ ਆ ਗਿਆ।
ਹੂੰ
Then ਇਹਦਾ ਆਪਣਾ ਰੇਰੂ, ਰੇਰੂ ਸੁਣਿਆ? ਰੇਰੂ, ਗੁਰਦੁਆਰਾ ਰੇਰੂ ਸਾਹਿਬ,
ਰੇਰੂ ਸਾਹਿਬ, ਹਾਂਜੀ।
ਜੀ।
ਰੇਰੂ ਦਾ ਪਲਾਂਟ ਆ ਗਿਆ ਜੀ।
ਹੂੰ
ਫਿਰ ਖੈਰ ਦੇ ਪਲਾਂਟ ਨੇ ਜੀ,
ਹੂੰ
ਬੈਂਬੂ, ਸਾਰੀ ਬਾਊਂਡਰੀ 'ਤੇ ਬੈਂਬੂ ਲੱਗਿਆ ਹੋਇਆ, ਪਾਪੂਲਰ ਦੇ ਪਲਾਂਟ ਨੇ, ਬੈਂਬੂ ਦੇ ਪਲਾਂਟ ਨੇ, ਹੋਰ ਮਤਲਬ ਮੈਡੀਸਨਲ ਪਲਾਂਟ ਬਹੁਤ ਨੇ, ਛੋਟੇ ਛੋਟੇ ਤੋਂ ਲੈ ਕੇ ਵੱਡੇ ਤੱਕ, ਜਿਵੇਂ ਹਰਬਲ ਪਲਾਂਟ ਹੋ ਗਏ, ਛੋਟੇ ਛੋਟੀਆਂ ਝਾੜੀਆਂ ਵਾਲੇ ਪਲਾਂਟ ਹੋ ਗਏ, ਜਿਵੇਂ ਬ੍ਰਹਮੀ ਹੋ ਗਈ, ਬਹੁਤ ਛੋਟੀ ਉਹ ਹੈ ਬ੍ਰਹਮੀ।
ਹੂੰ ਜੀ।
ਬ੍ਰਹਮੀ ਸੁਣੀ ਆ ਤੁਸੀਂ ਬ੍ਰਹਮੀ?
ਹਾਂਜੀ, ਬ੍ਰਹਮੀ ਜੀ। ਹੂੰ।
ਬ੍ਰਹਮੀ ਹੋ ਗਈ, ਗੁੱਗਲ ਹੋ ਗਈ, ਹਰੜ ਹੋ ਗਈ, ਬਦਾਮ, ਬਦਾਮ, ਅਖਰੋਟ, ਅਖਰੋਟ ਵੀ ਲੱਗਿਆ ਹੋਇਆ ਜੀ ਮੇਰੇ।
ਬਹੇੜਾ, ਬਦਾਮ, ਮਹਿੰਦੀ ਵੀ ਹੋਏਗੀ ਤੁਹਾਡੇ ਕੋਲ ਇੱਥੇ।
ਅੱਛਾ, ਬਦਾਮ ਵੀ, ਅਖਰੋਟ ਵੀ, ਹਰੜ ਵੀ।
ਐਪਲ ਵੀ, ਹਰੜ ਵੀ, ਆਮਲਾ ਵੀ।
ਹੂੰ
Then ਇਹ ਫਲਾਵਰ ਪਲਾਂਟ ਵੀ ਬਹੁਤ ਨੇ, ਜਿਨ੍ਹਾਂ ਦੇ ਮੈਨੂੰ ਨਹੀਂ ਨਾਂ ਯਾਦ, ਲੇਕਿਨ ਮੇਰੀ ਵਾਈਫ ਨੂੰ ਬਹੁਤ ਯਾਦ ਨੇ ਜੀ।
ਹੂੰ ਬਹੇੜਾ, ਬਹੇੜਾ ਵੀ,
ਬੇੜਾ ਵੀ ਹੈਗਾ ਜੀ,
ਹਰੜ ਤੇ ਬਹੇੜਾ, ਇਹ ਦੋ ਚੀਜ਼ਾਂ ਇਕੱਠੀਆਂ ਚੱਲਦੀਆਂ।
ਲਸੂੜੇ ਹੈ ਜੀ,
ਲਸੂੜੇ ਵੀ ਹੈਗੇ ਆ ਜੀ, ਢੱਕ ਵੀ ਆ, ਅੱਕ ਵੀ ਆ,
ਟੱਕ ਵੀ ਹੈ, ਅੱਕ ਵੀ ਹੈ, ਲਸੂੜੇ ਵੀ ਹੈ ਜੀ।
ਲਸੂੜੇ ਵੀ ਨੇ ਜੀ।
ਹੂੰ
ਫਿਰ ਤੁਹਾਡੀ ਇਹ ਜਿਹੜੀ ਹੈਗੀ ਆ ਮਿੱਠੀ ਨਿੰਮ, ਕੜੀ ਪੱਤਾ ਜਿਹਨੂੰ ਬੋਲਦੇ ਆ ਜੀ, ਕੜੀ ਪੱਤਾ ਹੋ ਗਿਆ।
ਮਿੱਠੀ ਨਿੰਮ, ਅੱਛਾ। ਹੂੰ ਉਹ ਤਾਂ ਇਸ ਰੇਂਜ 'ਚ ਵੈਸੇ ਹੀ ਬਹੁਤ ਸੈਲਫ ਗਰੋਨ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ, ਨਹੀਂ ਮੈਂ ਸਪੈਸ਼ਲ ਲਾਏ ਹੋਏ ਨੇ ਜੀ ਇਹਦੇ ਵਿੱਚ।
ਅੱਛਾ।
ਹਾਂਜੀ। Then ਤੁਹਾਡੇ ਗੁੱਗਲ ਦਾ ਪਲਾਂਟ ਹੋ ਗਿਆ, ਇਹਦਾ ਰੁਦਰਾਕਸ਼ ਦਾ ਪਲਾਂਟ ਹੋ ਗਿਆ ਜੀ, ਰੁਦਰਾਕਸ਼ ਦਾ ਪਲਾਂਟ ਹੋ ਗਿਆ ਜੀ।
ਹੂੰ। ਅੱਛਾ, ਰੁਦਰਾਕਸ਼ ਦਾ ਜੀ। ਹੂੰ।
ਅਤੇ ਬਾਕੀ ਮੈਨੂੰ ਡਾਇਰੀ ਲਿਖ ਕੇ ਦੱਸਣਾ ਪਊਗਾ। ਇੱਥੇ ਨੇਟਿਵ ਪਲਾਂਟ ਰਟੈਲਾ ਖੜ੍ਹਾ ਜੀ, ਬਿਲਕੁਲ ਵਾਈਟ ਹੋ ਜਾਂਦਾ ਜੀ ਇਹ।
ਅੱਛਾ।
ਇਹਨੂੰ ਜਦੋਂ ਇਹਨੂੰ ਫਲਾਵਰ ਆਉਂਦੇ ਨੇ, ਇਹਨੂੰ ਸਨੋ, ਇੱਥੇ ਦਾ ਸਨੋ ਪਲਾਂਟ ਕਹਿੰਦੇ ਨੇ, ਬਿਲਕੁਲ ਚਿੱਟਾ ਹੋ ਜਾਂਦਾ ਮਈ 'ਚ ਜੀ ਇਹ।
ਹੂੰ।
ਹਾਂਜੀ, ਰਟੈਲਾ, ਕੈਂਦੂ,
ਇੱਕ ਆ ਮੈਮ ਗੱਲ ਕਰ ਰਹੇ ਸੀਗੇ ਮਹਿੰਦੀ।
ਮਹਿੰਦੀ ਅਮਲਤਾਸ ਵੀ ਹੋਏਗਾ ਤੁਹਾਡੇ ਕੋਲ?
ਮਹਿੰਦੀ ਵੀ ਲੱਗੀ ਹੋਈ ਆ, ਅਮਲਤਾਸ ਵੀ ਲੱਗਿਆ ਹੋਇਆ ਜੀ, ਦੋਨੋਂ ਹੈਗੇ ਨੇ।
ਅਮਲਤਾਸ ਵੀ ਹੋਏਗਾ।
ਅੱਛਾ।
ਮਹਿੰਦੀ ਵੀ ਆ, ਮਹਿੰਦੜ ਵੀ ਆ।
ਅਮਲਤਾਸ ਦੀ ਤਾਂ ਗੁਲਕੰਦ ਬਹੁਤ ਟੇਸਟੀ ਬਣਦੀ ਹੈ।
ਅੱਛਾ ਜੀ।
ਈਵਨ ਸਤਿੰਦਰ ਸਰਤਾਜ ਨੇ ਤਾਂ ਅਮਲਤਾਸ ਨੂੰ ਆਪਣੇ ਗਾਣਿਆਂ 'ਚ ਵੀ
ਮਹਿੰਦੀ ਉਹ ਉਸ ਰੇਂਜ 'ਚ ਲਾਈ ਹੋਈ ਆ ਜੀ।
ਹੂੰ
ਜ਼ਿਕਰ ਕੀਤਾ ਉਹਨੇ।
ਉਹ ਜਿਹੜੀ ਰੇਂਜ ਆਪਾਂ ਗਏ ਸੀਗੇ ਨਾ ਜੀ ਅੰਦਰ, ਉਹ ਰੇਂਜ 'ਚ ਲਾਸਟ 'ਤੇ ਉਹਦੇ ਬਾਉਂਡਰੀ ਦੇ ਨਾਲ ਲਾਈ ਹੋਈ ਆ।
ਹਾਂਜੀ।
ਕਰੌਂਦਾ ਹੋਇਆ, ਕਰੌਂਦੇ ਦੀਆਂ ਕਿਸਮਾਂ ਨੇ, ਦੋ ਤਿੰਨ ਕਿਸਮਾਂ ਕਰੌਂਦੇ ਦੀਆਂ ਨੇ ਜੀ।
ਹੂੰ।
ਅਤੇ
ਲਓ ਜੀ, ਸੁਣੀ ਜੀ ਗੱਲਬਾਤ ਜੀ। ਖਹਿਰਾ farm 'ਚ ਬੈਠੇ ਆ ਜੀ, ਰੋਪੜ ਜ਼ਿਲ੍ਹੇ ਦਾ ਇੱਕ ਖਾਸ farm ਹਾਊਸ ਜੀ ਔਰ ਖਾਸ ਸ਼ਖਸੀਅਤ ਖਹਿਰਾ ਸਾਹਿਬ ਦੇ ਨਾਲ ਅਸੀਂ ਗੱਲਾਂ ਬਾਤਾਂ ਰਿਕਾਰਡ ਕੀਤੀਆਂ। ਬੜੀ ਜਲਦੀ ਪੂਰਾ ਵੀਡੀਓ ਆਏਗਾ। ਮੈਂ ਕਹਿੰਦਾ ਜੀ ਇਸ farm ਹਾਊਸ ਦੇ ਵਿੱਚ ਦੁਨੀਆ ਦਾ ਕੋਈ ਅਜਿਹਾ ਪਲਾਂਟ ਨਹੀਂ ਹੈ ਜਿਹੜਾ ਨਹੀਂ ਹੈ। ਸਾਡੇ ਰੋਪੜ ਦੀ ਬਹੁਤ ਨਾਯਾਬ ਜਿਹੜੀ ਸ਼ਖਸੀਅਤ ਔਰ ਨਾਯਾਬ ਜਿਹੜਾ ਹੈ farm ਹਾਊਸ, ਬੜਾ ਨਵੇਕਲਾ, ਬੜਾ ਵਧੀਆ, ਔਰ ਸਾਰੇ ਵਿਰਾਸਤੀ ਰੁੱਖ ਪੰਜਾਬ ਦੇ ਜੀ, ਸਾਰੇ ਪੰਜਾਬ ਦੇ ਵਿਰਾਸਤੀ ਰੁੱਖ ਔਰ ਪੂਰੀ ਕੁੱਲ ਦੁਨੀਆ ਦੇ, ਮੈਂ ਕਹਿੰਦਾ ਜਾਪਾਨੀ ਪੌਦੇ ਵੀ ਲਾਏ ਹੋਏ ਜੀ।
ਜਿੰਕੋ ਬਾਇਲੋਬਾ, ਜਿੰਕੋ ਬਾਇਲੋਬਾ।
ਮੈਡਮ ਜਸਪ੍ਰੀਤ ਆਏ ਨੇ ਜੀ ਸਾਡੇ ਕੋਲ ਸਪੈਸ਼ਲ, ਇਹ ਵਿਦੇਸ਼ ਤੋਂ ਇੱਥੇ ਪਹੁੰਚੇ ਨੇ, ਸਾਡੇ ਸਬਸਕ੍ਰਾਈਬਰ ਨੇ। ਮੈਮ, ਕਿੱਦਾਂ ਦਾ ਲੱਗਿਆ farm ਹਾਊਸ ਜੀ?
ਵਾਹ ਕਮਾਲ, ਬਹੁਤ ਹੀ ਜ਼ਿਆਦਾ ਮਿਹਨਤ ਦੇ ਨਾਲ ਔਰ ਸ਼ਿੱਦਤ ਦੇ ਨਾਲ ਇਹ farm ਹਾਊਸ ਬਣਾਇਆ।
ਆ ਹੈ ਜੀ ਰੈਜ਼ੀਡੈਂਸ ਇਹਨਾਂ ਦਾ ਖਾਸ ਤੌਰ ਤੇ ਦੇਖਣ ਵਾਲਾ ਜੀ।
ਹਾਂਜੀ, ਮੈਂ ਪਹਿਲਾਂ ਉੱਪਰ ਜਾਈਏ, ਫਿਰ ਆਉਂਦੇ ਹਾਂ ਰੈਜ਼ੀਡੈਂਸੀ। ਕੋਈ ਸਮੇਂ ਦੀ ਤਾਂ ਨਹੀਂ ਕੋਈ ਜ਼ਿਆਦਾ
ਚਲੋ ਚਲੋ
ਨਹੀਂ ਨਹੀਂ।
ਤਾਂ?
ਨਹੀਂ, ਇੱਥੇ ਕਿੰਨੇ ਵੈਸੇ ਰੂਮ ਕਿੰਨੇ ਬਣਾਏ ਜੀ ਉੱਪਰ ਇਸ ਦੇ ਵਿੱਚ ਆਪਾਂ?
ਦੋ ਰੂਮ ਨੇ ਜੀ।
ਆ 2 ਰੂਮ ਸੈੱਟ ਹੈ ਜੀ। ਹਾਂਜੀ।
ਹਾਂਜੀ ਹਾਂਜੀ।
ਹੂੰ।
ਇਹ ਸਾਰੀ ਹਲਦੀ ਹੈ ਜੀ ਵਿੱਚ ਜਿਹੜੀ ਉਹ ਸਾਰੀ ਹਲਦੀ ਹੈ ਜੀ।
ਉਹ ਥੱਲੇ ਜੀ। ਹਾਂਜੀ।
ਥੱਲੇ ਗੰਨਾ ਲਾਇਆ ਸੀ, ਉਹਦਾ ਗੁੜ ਬਣਾ ਲਿਆ ਜੀ।
ਹੂੰ।
ਉਹ ਸਿੰਬਲ ਦਾ ਰੁੱਖ ਆ, ਸੁਣਿਆ ਤੁਸੀਂ?
ਹਾਂਜੀ।
ਇਹ ਸਾਹਮਣੇ ਸਿੰਬਲ ਦਾ ਰੁੱਖ, ਸਿੰਬਲ ਰੁੱਖ ਆਪਣੀ ਗੁਰਬਾਣੀ ਚ ਆਉਂਦਾ ਨਾ ਜੀ।
ਉਹ ਹੈ ਸਿੰਬਲ। ਹਾਂਜੀ। ਹੂੰ, ਠੀਕ ਹੈ।
ਜੋ ਸਭ ਤੋਂ ਵਧੀਆ ਚੀਜ਼ ਹੈ ਕਿ ਇਹਨਾਂ ਨੇ ਕੁਦਰਤ ਨਾਲ ਛੇੜਛਾੜ ਨਹੀਂ ਕੀਤੀ, ਜੋ ਜਿਵੇਂ ਸੀਗਾ ਉਵੇਂ ਹੀ ਰਹਿਣ ਦਿੱਤਾ।
ਮੈਂ ਕਹਿੰਦਾ ਕੁਦਰਤ ਨੂੰ ਐਡ ਔਨ ਕਰਤਾ ਉਹ 'ਚ,
ਹਾਂਜੀ।
ਹਾਂ, ਨਹੀਂ ਇਹਨੂੰ ਇਹ ਚੀਜ਼ ਤਾਂ ਬਹੁਤ ਬਿਊਟੀਫੁਲ ਆ ਜੀ। ਤੁਸੀਂ ਘਰ ਦਾ ਤੁਸੀਂ ਆਰਕੀਟੈਕਚਰ ਤੋਂ ਡਿਜ਼ਾਈਨ ਲੈਂਦੇ ਹੋ, ਤੁਹਾਨੂੰ ਉਹ ਦਊਗਾ ਜੀ, ਹਿੱਲ ਬਣਾ ਲਓ ਜੀ, ਇੱਥੇ ਆਹ ਬਣਾ ਲਓ, ਤੁਹਾਨੂੰ ਰੱਬ ਨੇ ਦਿੱਤਾ ਹੋਇਆ ਜੀ ਸਾਰਾ ਕੁਛ
ਇਹ ਤਾਂ ਨੈਚੁਰਲ। ਹਾਂਜੀ।
ਬਣਿਆ ਬਣਾਇਆ ਜੀ।
ਹੈ ਜੀ, ਬਣੀ ਬਣਾਈ ਦਿੱਤੀ ਆ, ਇਹਨੂੰ ਮੇਨਟੇਨ ਕਰ ਲਓ ਜੀ। ਹੁਣ ਉਹ ਮੌਸਮ ਉਹ ਲੱਗੇ ਹੋਏ ਨੇ ਜੀ, ਖੱਟੀ ਆ,
ਲੱਗੇ ਨੇ ਜੀ। ਕੀ ਹੈ?
ਖੱਟੀ ਜਿਵੇਂ ਸੰਤਰਾ ਹੁੰਦਾ ਨਾ ਜੀ,
ਸੰਤਰੇ ਲੱਗੇ।
ਅੱਛਾ
ਇਹਦਾ ਤੇਲ ਸਾਬਣ 'ਚ ਪੈਂਦਾ ਜੀ ਬਹੁਤ। ਇਹ ਬੇਟਾ ਮੈਂ ਯੋਗਾ ਸੈਂਟਰ ਬਣਾਇਆ ਸੀ ਜੀ, ਅਨਲੱਕਲੀ ਐਤਕੀ ਅੱਗ ਲੱਗ ਗਈ।
ਅੱਛਾ
ਉਹ ਅਸਮਾਨੀ ਬਿਜਲੀ ਨਾਲ ਨਾ ਉੱਪਰ ਮੈਂ ਉਹਦਾ ਸਰਕੜੇ ਦੀ ਛੱਤ ਪਾਈ ਹੋਈ ਸੀਗੀ ਜੀ।
ਅੱਛਾ ਜੀ।
ਹੁਣ ਦੁਬਾਰਾ ਇਹਨੂੰ ਥੋੜ੍ਹਾ ਜਿਹਾ ਮੋਡੀਫਾਈ ਕਰਕੇ ਬਣਾਉਂਦੇ ਆ।
ਆਹ ਦਰਵਾਜ਼ਾ ਵੀ ਬੜਾ ਖਾਸ ਲੈ ਕੇ ਆਏ ਜੀ ਕਿਤੋਂ ਜੀ ਇਹ? ਅੱਛਾ, ਦੋ ਇੱਧਰ। ਹੂੰ।
ਵਾਹ ਜੀ ਵਾਹ, ਇੱਥੋਂ ਸਭ ਕੁਝ ਆਲੇ ਦੁਆਲੇ ਸਾਰਾ ਕੁਝ ਦਿਖਾਈ ਦੇ ਰਿਹਾ ਜੀ, ਹੈ ਨਾ ਜੀ?
ਆ ਜਾਓ। ਇਹ ਹੁਣ ਮੈਂ ਥੋੜ੍ਹਾ ਜਿਹਾ ਵੱਡਾ ਬਣਾਉਂਗਾ ਜੀ ਇਹਨੂੰ, ਸਿਟਿੰਗ ਏਰੀਆ ਜਿਵੇਂ ਉੱਥੇ ਬਣਾਇਆ ਨਾ ਜੀ।
ਜੀ।
ਇਹ ਐਜ਼ it is ਰਹਿਣ ਦੂੰਗਾ, ਕਿਉਂਕਿ ਮੇਰੀ ਸਭ ਤੋਂ ਪਹਿਲਾ ਕੰਸਟਰਕਸ਼ਨ ਇਹ ਹੈ ਇੱਥੇ ਦੀ farm ਦੀ, ਮਤਲਬ ਪਹਿਲਾਂ ਇੱਥੋਂ ਸ਼ੁਰੂ ਕੀਤਾ ਵੀਕ ਪੁਆਇੰਟ 'ਤੇ ਬੈਠਣ ਨੂੰ।
ਹੂੰ ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕੀਤਾ।
ਹੌਲੀ ਹੌਲੀ ਆਈਡੀਆ ਆਈ ਜਾਂਦੇ ਨੇ ਜੀ।
ਤੁਸੀਂ ਇਹ ਲੋਕੇਸ਼ਨ ਹੀ ਕਿਉਂ ਲੱਭੀ? ਮਤਲਬ ਪੰਜਾਬ 'ਚ ਹੋਰ ਵੀ ਇੰਨੀਆਂ ਜਗ੍ਹਾ ਨੇਗੀਆਂ, ਇੱਥੇ ਹੀ ਮਤਲਬ ਤੁਹਾਨੂੰ ਇਹ ਪੁਆਇੰਟ ਤੁਸੀਂ ਕਿਵੇਂ ਫਾਈਂਡ ਆਊਟ ਕੀਤਾ?
ਇਹ ਬੇਟਾ ਇਹ ਬੇਸਿਕਲੀ ਤਾਂ ਮੈਂ ਤੁਹਾਨੂੰ ਦੱਸਾਂ ਨਾ, ਰਿਐਲਿਟੀ ਦੱਸਾਂ, ਇਹ ਸਸਤੀ ਬਹੁਤ ਸੀ ਯਾਰ,
ਅੱਜ ਨਹੀਂ ਸਸਤੀ,
ਅੱਜ ਨਹੀਂ ਸਸਤੀ, ਜਦ ਸਸਤੀ
ਅੱਜ ਨਹੀਂ, ਹਾਂਜੀ
ਪਹਿਲਾਂ ਸਸਤੀ ਸੀ।
ਬਹੁਤ ਸੀਗੀ।
ਹਾਂਜੀ,
ਅਤੇ ਇੱਕ ਮੇਰੇ ਮਨ 'ਚ ਫਤੂਰ ਸੀਗਾ ਵੀ ਕੋਈ ਦੁਨੀਆ ਤੋਂ ਵੱਖਰਾ ਕਰਨਾ ਹੈਗਾ।
ਹੂੰ
ਉਹ ਫਤੂਰ ਨੂੰ ਮਿਹਨਤ ਕਰਨ ਲਈ ਪੁੱਤਰਾ ਮੈਨੂੰ ਬਹੁਤ ਟਾਈਮ ਲੱਗਿਆ, ਫਤੂਰ ਕੱਢਣ ਨੂੰ ਵੀ, ਫਤੂਰ ਨੂੰ ਆਪਣਾ ਤੁਹਾਡਾ ਕਹਿੰਦੇ ਹੁੰਦੇ ਪੈਸ਼ਨ
ਹੂੰ
ਨੂੰ ਆਪਣੇ ਐਗਜ਼ੀਕਿਊਟ ਕਰਨ ਲਈ ਵੀ ਬਹੁਤ ਕੁਛ ਚਾਹੀਦਾ ਹੈਗਾ।
ਐਗਜ਼ੀਕਿਊਟ ਕਰਨ ਲਈ, ਕੁਝ ਦਿਖਾਉਣ ਲਈ।
ਜੋ ਹੈ ਤੁਸੀਂ ਹੁਣ ਜਿੰਨੀ ਵਾਰੀ ਮੈਂ ਦਿਨ 'ਚ ਤਿੰਨ ਚਾਰ, ਤੀਜਾ ਗੇੜਾ ਤੁਹਾਡੇ ਨਾਲ ਮੇਰਾ, ਤਿੰਨ ਚਾਰ ਵਾਰੀ ਦੋ ਗੇੜੇ ਮੈਂ ਇਕੱਲਾ ਲਾਉਂਦਾ ਸਾਰੇ farm ਦੇ।
ਹੂੰ
ਫਿਰ ਮੈਂ ਦੇਖੀਦਾ ਇੱਥੇ ਕੀ ਹੋ ਸਕਦਾ, ਇੱਥੇ ਕਿਹੜਾ ਪਲਾਂਟ ਲਾ ਸਕਦਾ, ਇੱਥੇ ਕੀ ਲਾ ਸਕਦਾ ਮੈਂ।
ਹੂੰ
Then I ਸੀ ਹੁਣ 500 ਪਲਾਂਟ ਅਸੀਂ ਫਰਵਰੀ 'ਚ ਲਾਉਣਾ, 500 ਲਾਉਣਾ ਉਹਦੇ ਵਿੱਚ।
ਹੂੰ ਜੂਨ ਜੁਲਾਈ 'ਚ।
ਜੂਨ ਜੁਲਾਈ ਵਿੱਚ, ਅਗਸਤ 'ਚ।
ਹਾਂ, ਸਾਰੀ ਚੰਦਨ ਵੈਲੀ ਹੈ ਜੀ ਇਹ ਤੋਂ ਇਹ ਚੰਦਨ ਵੈਲੀ ਹੈ।
ਹਾਂਜੀ।
ਸਾਰੀ ਵੈਲੀ ਦੇ ਵਿੱਚ ਚੰਦਨ ਆ, ਖੈਰ ਆ, ਰੀਠਾ।
ਅੱਛਾ ਜੀ।
ਰੀਠਾ ਇਸ ਤੋਂ ਪਿੱਛੇ ਮੈਂ ਤੁਹਾਨੂੰ ਲੈ ਕੇ ਜਾਣਾ ਸੀ, ਉਹ ਪੁਆਇੰਟ ਤੋਂ ਸਿੱਧੀ ਦਿੰਦੀ ਹੈ। ਉਹ ਵੈਲੀ ਮੈਂ ਸਾਰੀ ਡੇਟ ਪਾਮ ਦੀ ਵੈਲੀ ਤਿਆਰ ਕਰਨੀ ਹੈ ਜੀ।
ਡੇਟ ਪਾਮ ਦੀ ਉਹਦੇ ਪਿੱਛੇ ਜੀ, ਹੈ ਜੀ।
ਹਾਂਜੀ, ਉੱਥੇ ਇੱਕ ਬਹੁਤ ਵੱਡਾ ਡੈਮ ਬਣ ਰਿਹਾ ਜੀ, ਬੋਟਿੰਗ ਲਈ ਵੀ ਹੋਵੇਗਾ ਜੀ।
ਹੂੰ
ਪੂਰਾ ਪਾਣੀ ਜਿਵੇਂ ਇਹ ਪਾਣੀ ਰੁਕਿਆ, ਉਹ ਵੀ ਉੱਥੇ ਰੁਕ, ਸਰਕਾਰ ਬਣਾ ਰਹੀ ਹੈ ਜੀ।
ਉਹ ਕੌਣ ਬਣਾ ਰਹੇ ਨੇ ਜੀ? ਅੱਛਾ, ਗਵਰਨਮੈਂਟ ਬਣਾ ਰਹੀ ਹੈ, ਡੈਮ ਬਣਾ ਰਹੀ ਹੈ ਉੱਥੇ।
ਹਾਂਜੀ ਹਾਂਜੀ ਹਾਂਜੀ।
ਅੱਛਾ।
ਉਹ ਅੱਜ ਹੀ ਉਹ ਵੀ ਸਰਕਾਰੀ ਬੰਦੇ ਆਏ ਸੀਗੇ, ਉਹ ਵਿਜ਼ਿਟ ਕਰਦੇ ਨੇ, ਕਿਉਂਕਿ ਉਹ ਇੱਕ ਮਾਡਲ ਦਿਖਾ ਰਹੇ ਨੇ ਵੀ ਸੋਇਲ ਇਰੋਜ਼ਨ ਕਿਵੇਂ ਰੋਕਣੀ ਆ ਤੁਸੀਂ।
ਹੂੰ ਜੀ।
ਫਿਰ ਉਹਨਾਂ ਕੋਲ ਹੈ ਤਾਂ ਉਹ ਮਤਲਬ ਇੱਕ ਮਾਡਲ farm ਮੇਰਾ ਹੀ ਆ, ਜਿਹਦੇ ਵਿੱਚ ਸਾਰੀ ਚੀਜ਼ ਪ੍ਰੈਕਟੀਕਲੀ ਇੰਪਲੀਮੈਂਟ ਹੋ ਰਹੀ ਆ।
ਹੂੰ ਹੂੰ
ਪਿੱਛੇ ਮੇਰੀ ਕਣਕ ਲਾਈ ਹੋਈ ਹੈ ਜੀ, ਸੋਨਾਮਤੀ ਕਣਕ ਆ ਜੀ।
ਉਧਰਲੇ ਪਾਸੇ। ਅੱਛਾ ਜੀ।
ਜੇ ਇੱਥੋਂ ਪੁਆਇੰਟ ਤੋਂ ਦਿਖਦੀ, ਉਹ ਪੁਆਇੰਟ ਤੱਕ ਜੇ ਹੈ ਬੇਟਾ।
ਸੋਨਾ ਮੋਤੀ, ਸੋਨਾ ਮੋਤੀ।
ਸੋਨਾਮਤੀ, ਹਾਂਜੀ। ਉਹ ਗਨ ਇਰੀਗੇਸ਼ਨ ਵਾਲਾ ਜੀ, ਇਹ ਸਾਰਾ ਗਨ ਇਰੀਗੇਸ਼ਨ ਆ।
ਹੂੰ
ਉਹ ਨਿੰਬੂ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ।
ਹੂੰ
ਇਹਨਾਂ ਮੈਂ ਅਚਾਰ ਤਿਆਰ ਕਰਦਾ ਜੀ, ਉਹ ਸਾਹਮਣੇ ਨੂੰ।
ਉਹ ਦੇਖ ਰਹੀ ਲੈਮਨ।
ਹਾਂਜੀ।
ਉਹ ਨਿੰਬੂ ਹੈ ਕਿੰਨਾ ਮੋਟਾ ਮੋਟਾ ਹੈ ਜੀ, ਕਮਾਲ ਹੈ।
ਇਹ ਕਾਗਜ਼ੀ ਨਿੰਬੂ।
ਨਹੀਂ, ਕਾਗਜ਼ੀ ਨਹੀਂ ਬੇਟੇ, ਇਹ ਅਚਾਰ ਵਾਲਾ ਨਿੰਬੂ ਆ।
ਅੱਛਾ।
ਅਚਾਰ ਵਾਲਾ ਨਿੰਬੂ ਹੈ ਜੀ।
ਹਾਂਜੀ।
ਹੂੰ
ਤੇ ਅੰਕਲ ਜੀ, ਮੇਰਾ ਇੱਕ ਸਵਾਲ, ਫੈਮਿਲੀ ਤੇ ਸਮਾਜ ਨੇ ਕਿੰਨਾ ਕੁ ਵਿਰੋਧ ਕੀਤਾ ਤੁਹਾਡਾ?
ਫੈਮਿਲੀ ਦੇਖੋ, ਮੇਰੀ ਵਾਈਫ, ਮੇਰੇ ਬੱਚੇ ਤਾਂ ਨਾਲ ਸੀਗੇ,
ਹਾਂਜੀ।
ਅੱਛਾ।
ਜਿਹੜੇ ਮੇਰੇ ਰਿਸ਼ਤੇਦਾਰ ਸੀਗੇ ਉਹ ਬਹੁਤ ਗੱਲਾਂ ਪੁੱਠੀਆਂ ਸਿੱਧੀਆਂ ਕਰਦੇ ਸੀ ਜੀ।
ਹੂੰ
ਉਹਨਾਂ ਦਾ ਬਾਬੇ ਨਾਨਕ ਨੂੰ ਵੀ ਕਿਹਾ ਤੁਸੀਂ ਕਰਾਈਏ ਤੁਹਾਡਾ।
ਉਹ ਨਾ ਉਹੀ ਲੋਕ ਕਹਿੰਦੇ ਨੇ ਵੀ ਅਸੀਂ ਇੱਕ ਰਾਤ ਕੱਟਣੀ ਆ ਤੁਹਾਡੇ ਕੋਲ।
ਖਹਿਰਾ ਸਾਹਿਬ, ਇੱਕ ਮੇਰਾ ਵੀ ਸਵਾਲ ਹੈ, ਕਿੰਨੇ ਸਾਲ ਲੱਗੇ ਤੁਹਾਨੂੰ ਇਹ ਸਾਰਾ ਪ੍ਰੋਜੈਕਟ ਹੁਣ ਤੱਕ 2026 ਤੱਕ ਜੀ?
ਦੇਖੋ ਜੀ, 2026 ਤੱਕ, 2011 'ਚ ਮੈਂ ਆਉਣਾ ਸ਼ੁਰੂ ਕੀਤਾ ਸੀਗਾ ਜੀ ਇੱਥੇ।
ਅੱਛਾ। ਹੂੰ
2011 'ਚ ਹੌਲੀ ਹੌਲੀ ਵਾਈਫ, ਮੈਂ ਐਕਚੁਅਲੀ ਜਿਵੇਂ ਇਹਨਾਂ ਨੂੰ ਫਤੂਰ ਆ, ਸਾਡੇ ਫਤੂਰ ਹੁੰਦਾ ਸੀ, ਚਲੋ farm 'ਤੇ ਦੇਖੀਏ ਜਾ ਕੇ ਕੀ ਕਰ ਸਕਦੇ ਹਾਂ ਅਸੀਂ।
ਅੱਛਾ।
ਉਹ ਦੇਖਣਾ ਕਦੇ ਈਵਨ ਜਦ ਤੱਕ ਮੇਰੇ ਕੋਲ ਇਰੀਗੇਸ਼ਨ ਦਾ ਵੀ ਨਹੀਂ ਸੀਗਾ, ਉਹ ਡੈਮ ਤੋਂ ਪਾਣੀ ਪਹਿਲਾਂ ਥੱਲੇ ਸੁੱਟਣਾ, ਫਿਰ ਚੱਕ ਕੇ ਬੂਟਿਆਂ ਨੂੰ ਲਾਉਣਾ। ਪਲਾਂਟੇਸ਼ਨ ਅਸੀਂ 11 ਤੋਂ ਥੋੜ੍ਹੀ ਥੋੜ੍ਹੀ ਸ਼ੁਰੂ ਕਰਤੀ ਸੀਗੀ।
ਹੂੰ
ਫਿਰ 18 'ਚ ਮੈਂ ਰਿਟਾਇਰ ਹੋ ਗਿਆ। ਆਫਟਰ 18 ਮੇਰੇ ਸਮਝ ਲਓ ਵੀ ਪੂਰੇ ਡੈਡੀਕੇਟਿਡ ਈਅਰ ਨੇ ਅਪ ਟੂ ਨਾਓ, 18 ਤੋਂ ਲੈ ਕੇ ਹੁਣ ਤੱਕ 31।
ਹੂੰ
15 16, 16 ਸਾਲ, 16 ਸਾਲ, ਹਾਂਜੀ।
15-16 ਸਾਲ ਦਾ ਸਫ਼ਰ ਹੈ,
ਹਲੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਮੈਂ ਅਚੀਵ ਕਰ ਲਿਆ, ਹਲੇ 5 ਸਾਲ ਹੋਰ ਲੱਗਣਗੇ ਜੀ, ਫਿਰ ਮੈਂ I will say we I have achieved something.
ਸਫ਼ਰ ਜਾਰੀ ਹੈ।
ਹਾਂ,
ਮੈਂ ਕਹਿੰਦਾ 5 ਸਾਲ ਬਾਅਦ ਫਿਰ ਤੁਸੀਂ ਕਹਿਣਾ ਮੈਂ ਕੁਝ ਹੋਰ ਅਚੀਵ ਕਰਨਾ, ਕਿਉਂਕਿ ਇਹ ਸ਼ਖਸੀਅਤ ਹੀ ਐਸੀ ਹੈ ਜੀ।
ਇਹ ਚੀਜ਼ ਇਹੋ ਜਿਹੀ ਆ ਜੀ, ਇਹ ਚੀਜ਼ ਬੁੱਢੀ ਨਹੀਂ ਹੋਣ ਦਿੰਦੀ, ਨਾ ਤੁਹਾਨੂੰ ਤੁਹਾਡੀ ਸੋਚ ਨੂੰ ਬੁੱਢੀ ਹੋਣ ਦਿੰਦੀ ਆ, ਨਾ ਖੁਦ ਤੁਹਾਨੂੰ।
ਹਾਂਜੀ,
ਤੁਸੀਂ ਕਲੱਬ ਜਾਂਦੇ ਹੋ, ਰੋਜ਼ ਜਾਂਦੇ ਹੋ, ਉੱਥੇ ਵੀ ਤੁਸੀਂ ਬੋਰ ਹੋ ਜਾਓਗੇ, ਉੱਥੇ ਤੁਸੀਂ ਬੋਰ ਨਹੀਂ ਹੋਏਗੇ।
ਉਲਟਾ ਇਹ ਤੁਹਾਡੀ ਜਿਹੜੀ ਲਾਈਫ ਆ ਉਹਦੇ 15 ਤੋਂ 20 ਸਾਲ ਵਧਾਉਂਦੀ ਹੈ, ਘਟਾਉਂਦੀ ਨਹੀਂ ਹੈਗੀ।
ਵਧਾਉਂਦੀ ਹੈ।
ਹਾਂਜੀ, ਵਧਾਉਂਦੀ ਹੈ।
ਮੈਂ ਆਉਂਦੇ ਹੀ ਕਿਹਾ ਸੀਗਾ ਵੀ ਖੈਰਾ ਸਾਹਿਬ ਪਹਿਲਾਂ ਨਾਲੋਂ ਯੰਗ ਹੋ ਗਏ। ਮੈਂ ਇਹਨਾਂ ਨੂੰ ਤਿੰਨ ਕੁ ਸਾਲ ਬਾਅਦ ਮਿਲਿਆ ਦੁਬਾਰਾ ਜੀ।
ਹਾਂਜੀ,
ਹੂੰ ਆ ਲਓ, ਇਹ ਤਾਂ ਪੂਰਾ ਟਰੀ ਹਾਊਸ ਵਾਂਗ ਹੈ ਜੀ।
ਹਾਂਜੀ,
ਹੈਂ, ਇੱਥੋਂ ਦੀ ਐਂਟਰੈਂਸ ਆ ਦੇਖੋ, ਆਹ ਹੈ ਸਿਸਟਮ। ਵੀ ਇੱਥੋਂ ਵਿਊ ਬਹੁਤ ਜ਼ਬਰਦਸਤ ਹੈ ਜੀ। ਓਪਨ ਕਿਚਨ, ਹਾਂਜੀ, ਵਾਓ, ਨਾਈਸ।
ਬਹੁਤ ਸੋਹਣਾ ਵਿਊ ਹੈ।
ਇਹ ਛੋਟਾ ਜਿਹਾ ਮੇਰਾ ਉਹ ਫੈਨ ਚੱਲ ਗਿਆ।
ਵਾਹ ਜੀ ਵਾਹ। ਭਾਈ ਸਾਹਿਬ ਆਏ ਤੁਸੀਂ ਪਹਿਲਾਂ ਇੱਥੇ?
ਇੱਕ ਵਾਰੀ ਹੈ ਜੀ।
ਇੱਕ ਵਾਰੀ ਇੱਥੇ ਆਹ ਵਾਲਾ ਦੇਖਿਆ।
ਇਹ ਬੇਟਾ ਮੇਰੀ ਬਾਰ ਆ,
ਅੱਛਾ, ਆਹ ਬਾਹਰ ਹੈ ਤੁਹਾਡੀ।
ਬਾਰ ਆ, ਇਹ ਸਿਟਿੰਗ ਏਰੀਆ, ਇਹ ਕਿਚਨ ਆ ਥੋੜ੍ਹੀ ਜਿਹੀ,
ਹੂੰ ਹੂੰ
ਇਹ ਬੈਡਰੂਮ ਨੇ ਜੀ ਦੋ।
ਇਹ ਵੀ ਸਾਰਾ ਹੀ ਨੀਚੇ ਲੋਹੇ ਦਾ ਸਾਰਾ ਬਣਾ ਕੇ ਢਾਂਚਾ ਜੀ ਉਸ ਤੇ ਬਣਾਇਆ ਹੋਇਆ।
ਹਾਂਜੀ, ਇਹ ਵਿੱਚ ਲੱਕੜ ਹੀ ਆ, ਪਲਾਈ ਆ ਜਾਂ ਬੈਂਬੂ ਆ ਬਸ।
ਅੱਛਾ, ਪਲਾਈ ਜਾਂ ਬੈਂਬੂ ਜੀ।
ਹਾਂਜੀ, ਆ ਜਾਓ ਬੇਟਾ।
ਹਾਂਜੀ।
ਵਾਹ ਜੀ ਵਾਹ।
ਇਹ ਵਾਸ਼ਰੂਮ ਆ ਜੀ ਦੋਨਾਂ ਦਾ।
ਦੋਨੋਂ ਅਟੈਚਡ ਹੈ ਜੀ।
ਹਾਂਜੀ
ਇਹ ਵਾਸ਼ਰੂਮ ਆ ਗਿਆ ਜੀ। ਅੱਛਾ, ਆਹ ਤੁਹਾਡਾ ਡਰੈਸਿੰਗ ਵਾਲਾ ਹੋ ਗਿਆ, ਇਹ ਵਾਸ਼ਰੂਮ ਹੋ ਗਿਆ।
ਹਾਂਜੀ ਹਾਂਜੀ, ਇੱਕ ਇਹ ਬੈਡਰੂਮ ਆ।
ਹੁਣ ਇਹ ਬੈਡਰੂਮ ਹੈ ਜੀ। ਆਹ ਹਾਊਸ ਹੈ, ਕੰਪਲੀਟ ਹਾਊਸ ਹੈ।
ਹਾਂਜੀ, ਕੰਪਲੀਟ ਹਾਊਸ ਆ। ਇੱਕ ਮੀਆਂ ਬੀਬੀ ਨੂੰ ਰਹਿਣ ਲਈ ਬਹੁਤ ਵਧੀਆ।
ਬਹੁਤ ਵਧੀਆ ਹੈ, ਬਹੁਤ ਵਧੀਆ।
ਇਹ ਸਾਡਾ, ਮੈਂ ਤੇ ਮੇਰੀ ਵਾਈਫ ਦਾ ਇਹ ਥੀਮ ਹਾਊਸ ਹੈ। ਅਸੀਂ ਜਿੱਥੇ ਮਰਜ਼ੀ ਚਲੇ ਜਾਈਏ, ਅਸੀਂ ਇੱਥੇ ਹੀ ਰਹਿਣਾ। ਜਦੋਂ ਉਹਨੇ ਆ ਜਾਣਾ, ਇੱਥੇ ਹੀ ਰਹਿਣਾ ਜੀ।
ਹੁਣ ਗਏ ਹੋਏ ਨੇ ਕੈਨੇਡਾ?
ਹਾਂ, ਕੈਨੇਡਾ ਦੇ
ਉਧਰ ਸਰ ਕਿਹੜੀ ਜਗ੍ਹਾ ਰਹਿੰਦੇ ਆ?
ਬੇਟਾ ਇਟੋਬਿਕੋ ਆ, ਟੋਰਾਂਟੋ ਦੇ ਨਾਲ ਹੀ ਆ ਇਟੋਬਿਕੋ।
ਅੱਛਾ।
ਹੂੰ
ਦੇਖਿਆ ਤੁਸੀਂ ਇਹਨੂੰ, ਦੇਖੋ ਹੈਵੀ ਕਿੰਨਾ ਹੈ।
ਨਾਭ ਹੈ, ਗੱਡੇ ਦੀ ਨਾਭ ਕਹਿੰਦੇ ਜਿਹਨੂੰ।
ਸਵੀਟ।
ਹਾਂਜੀ,
ਹੂੰ ਹੈਵੀ ਹੈ।
ਬਹੁਤ ਜ਼ਿਆਦਾ ਹੈਵੀ ਹੈ, ਬਹੁਤ ਜ਼ਿਆਦਾ।
ਤੁਸੀਂ ਦੇਖੋ, ਇਹ ਸਾਈਡ ਕਾਰਨਰ ਮਤਲਬ ਟੇਬਲ ਵੀ ਹੈ, ਸਾਰਾ ਕੁਝ ਉਹਨਾਂ ਨੂੰ ਕਿੰਨਾ ਵਧੀਆ ਕਵਰ ਕਰ ਰਿਹਾ।
ਬਸ ਇਹਦੇ ਦਰਸ਼ਨ ਕਰ ਰਹੇ ਹੋ ਸਾਰਾ ਦਿਨ, ਨਾਲੇ ਦੇਖੋ ਜੀ, ਹੈ ਜੀ ਵੀ।
ਤੁਹਾਨੂੰ ਮੈਂ ਉੱਧਰ ਦਿਖਾਉਣਾ ਇੱਕ ਜੜ ਦਾ, ਖੈਰ ਦੇ ਲੱਕੜ ਨਹੀਂ ਹੁੰਦੀ, ਜੜ ਸੀਗੀ, ਆ ਜਾਓ।
ਹਾਂ ਜੀ, ਅੱਛਾ, ਹੂੰ,
ਇਹ ਤੁਹਾਨੂੰ ਜੇ ਤੁਸੀਂ ਇਹਦੇ ਵਿਊ ਦੇਖੋਗੇ, ਤੁਹਾਨੂੰ ਇਹ ਲੱਗੂਗਾ ਵੀ ਸਾਈਡ ਵਿਊ ਕੁਛ ਹੋਰ ਲੱਗਦਾ, ਫਰੰਟ ਵਿਊ ਕੁਛ ਹੋਰ ਲੱਗਦਾ।
ਹਾਂ, ਬਾਰਾ ਸਿੰਘਾ ਟਾਈਪ ਲੱਗਦਾ ਦੇਖਣ ਨੂੰ ਯਾਰ ਜੀ।
ਹਾਂਜੀ, ਮੱਛੀ, ਵੱਡੀ ਮੱਛੀ ਆ, ਮੂੰਹ ਅੱਡਿਆ ਹੋਇਆ ਮੂਹਰੇ।
ਹਾਂ, ਹੂੰ। ਜਾਨਵਰਾਂ ਦੀ ਗੱਲ ਤੁਸੀਂ ਕੀਤੀ ਸੀ, ਕਿਹੜੇ ਕਿਹੜੇ ਜਾਨਵਰ ਹੈ ਆਪਣੇ ਇਸ ਏਰੀਏ 'ਚ? ਦਰਖਤਾਂ ਦੀ ਤਾਂ ਗੱਲ ਹੋ ਗਈ ਜੀ।
ਜਾਨਵਰ ਜੀ ਦੇਖੋ, ਸਾਰੇ ਜਾਨਵਰ ਨੇ।
ਹੂੰ,
ਸੇ ਆ, ਗੋਹ ਆ, ਗੋਹ ਸੁਣੀ ਤੁਸੀਂ?
ਨਾ ਸੁਣਿਆ,
ਹਾਂ, ਗੋਹ ਤਾਂ ਸੁਣੀ ਜੀ।
ਤੱਕਲੇ ਹੁੰਦੇ
ਹਾਂਜੀ।
ਹੂੰ ਹੂੰ।
ਸੇ ਦੇ ਤੱਕਲੇ ਹੁੰਦੇ ਨੇ, ਉਹਨੂੰ ਇੰਗਲਿਸ਼ 'ਚ ਮੈਨੂੰ I don't know ਕੀ ਕਹਿੰਦੇ ਨੇ। ਅਤੇ ਆਪਣਾ ਚੀਤਾ,
ਚੀਤਾ ਤੁਸੀਂ ਦੱਸ।
ਜੰਗਲੀ ਸੂਰ ਵਗੈਰਾ ਵੀ ਹੋਣਗੇ ਇੱਥੇ।
ਛੋਟਾ, ਚੀਤੇ ਤੋਂ ਛੋਟਾ ਜਾਨਵਰ ਆ, ਉਹ ਤਾਂ ਆਪਣੇ farm 'ਚ ਵੀ ਆਇਆ ਹੋਇਆ, ਉਹਦੀ ਮੈਂ ਫੋਟੋ ਦਿਖਾਊਂਗਾ ਤੁਹਾਨੂੰ।
ਜੀ। ਹੂੰ
ਛੋਟਾ ਜਿਹੜਾ ਉਹਨੂੰ ਬਾਹਰ ਬਿੱਲਾ, ਆਪਾਂ ਪੰਜਾਬੀ 'ਚ ਬਾਹਰ ਬਿੱਲਾ ਨਹੀਂ ਕਹਿੰਦੇ ਹੁੰਦੇ ਸੀ, ਵੱਡਾ ਬਿੱਲਾ,
ਹੂੰ।
ਹਾਂ,
ਬਾਗੜ ਬਿੱਲਾ।
ਬਾਗੜ ਬਿੱਲਾ,
ਬਾਗੜ ਬਿੱਲਾ।
ਬਾਗੜ ਬਿੱਲਾ ਜੀ। ਹੂੰ
ਹਾਂਜੀ, ਉਹ ਹੋ ਗਿਆ। ਫਿਰ ਤੁਹਾਡੇ ਹਿਰਨ, ਜੰਗਲੀ ਸੂਰ, ਬਾਰਾਂ ਸਿੰਗੇ,
ਨੀਲਗਾਂ, ਜੰਗਲੀ ਸੂਰ ਵਗੈਰਾ।
ਹੂੰ।
ਸਾਰੇ ਜਾਨਵਰ,
ਬਾਰਾਂ ਸਿੰਗੇ ਤੇ ਹਿਰਨ ਤਾਂ ਇੱਧਰ ਬੜਾ ਕਾਮਨ ਹੈ।
ਹਾਂ, ਇਸ ਸ਼ਿਵਾਲਿਕ
ਲੂੰਬੜੀ,
ਹਾਂਜੀ, ਇਸ ਏਰੀਏ 'ਚ, ਹਾਂਜੀ, ਇੱਧਰ ਤੋਂ ਬੜਾ ਕਾਮਨ ਹੈ।
ਹਿਲਸ ਦੇ ਵਿੱਚ ਤਾਂ ਹੈ। ਹੂੰ ਹੂੰ ਹੂੰ।
ਲੂੰਬੜੀ ਆਪਣੀ ਦੂਸਰੀ ਗਿੱਦੜ, ਇਹ ਬਹੁਤ ਨੇ ਜੀ।
ਚਲਿਏ ਬਾਹਰ ਨੂੰ ਜੀ ਹੁਣ।
ਹਾਂ, ਇੱਧਰ ਵੀ ਦੇਖੋ।
ਆ ਜਾਓ ਮੈਮ, ਆ ਜਾਓ। ਅੱਛਾ, ਲਾਈਟ ਸਾਰੀਆਂ ਔਨ ਕਰਤੀਆਂ ਜੀ। ਲਓ ਜੀ, ਆ ਹੈ ਅਸਲੀ ਵਿਊ ਆ ਸਾਹਮਣੇ, ਇਹ ਪੂਰੀ ਲੇਕ ਹੈ ਜੀ ਸਾਹਮਣੇ ਜੀ। ਆ ਵਿਊ ਦਿਖਾਓ ਜੀ ਜਰਾ, ਇੱਥੋਂ ਪਾਇਓ ਜੀ ਕੈਮਰਾ ਜੀ। ਲਓ ਜੀ, ਖਹਿਰਾ farm house ਜ਼ਿਲ੍ਹੇ ਰੋਪੜ ਦਾ ਜੀ, ਪੁਰਖਾਲੀ ਘਾਟ ਦੇ ਇਲਾਕੇ ਦੇ ਵਿੱਚ ਜੀ।